ਖਹਿਰਾ ਨੇ ਵੀ ਇੱਕ ਵੀਡੀਓ ਜਾਰੀ ਕਰਕੇ ਪ੍ਰਧਾਨ ਮੰਤਰੀ ਦੇ ਉੱਤੇ ਆਰੋਪ ਲਾਏ ਨੇ ਤੇ ਕਿਹਾ ਵੀ ਤੁਸੀਂ ਨਫ਼ਰਤੀ ਬਿਆਨਬਾਜ਼ੀ ਬੰਦ ਕਰੋ, ਵੀ ਜਾਤ ਪਾਤ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਦਸਾਂ ਸਾਲਾਂ ਦੇ ਵਿੱਚ ਇਹਨਾਂ ਕੋਲ ਆਪਣੇ ਕੀਤੇ ਕੰਮਾਂ ਦਾ ਤੇ ਕੁਝ ਹੈ ਨਹੀਂ ਦੱਸਣ ਵਾਸਤੇ, ਲੋਕਾਂ ਨੂੰ ਦੱਸਣਗੇ ਕੀ? ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਕਿਉਂ ਚੱਲਦੇ?
ਜੀ।
ਜੇ ਪੰਜਾਬ ਵਾਲਾ ਬੰਦਾ ਕੋਈ ਹਿਮਾਚਲ 'ਚ ਜ਼ਮੀਨ ਨਹੀਂ ਖਰੀਦ ਸਕਦਾ ਤੇ ਫਿਰ ਹਿਮਾਚਲ ਵਾਲਾ ਬੰਦੇ ਦੇ ਉੱਪਰ ਵੀ ਬੈਨ ਹੋਣਾ ਚਾਹੀਦਾ ਨਾ, ਪੰਜਾਬ 'ਚ ਜ਼ਮੀਨ ਨਾ ਖਰੀਦੇ।
ਜੀ ਬਿਲਕੁਲ ਜੀ।
ਤੇ ਜਿਹੜੇ ਸਾਡੇ ਪੰਜਾਬ ਦੇ ਬੇਟੇ ਆ, ਜੇ ਪੂਰੇ ਦੇਸ਼ ਦੇ ਵੀ ਜਿਹੜੇ ਬੱਚੇ ਨੇ, ਉਹਨਾਂ ਨੂੰ ਜੇ ਫੌਜ 'ਚ ਭਰਤੀ ਕੀਤਾ ਜਾਂਦਾ ਤੇ ਉਹਨਾਂ ਨੂੰ ਕਹਿੰਦੇ ਵੀ ਚਾਰ ਸਾਲ ਬਾਅਦ ਤੁਹਾਨੂੰ ਰਿਟਾਇਰ ਕੀਤਾ ਜਾਊਗਾ। ਕਿਤੇ ਇਹ ਤਾਂ ਨਹੀਂ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸੈਨਾ ਨੂੰ ਜਿਹੜਾ ਕਮਜ਼ੋਰ ਕੀਤਾ ਜਾ ਰਿਹਾ?
ਜੀ ਬਿਲਕੁਲ।
ਜਦੋਂ ਤੁਹਾਨੂੰ ਪਤਾ ਮੈਨੂੰ ਅੱਜ ਤੋਂ ਚਾਰ ਸਾਲ ਬਾਅਦ ਰਿਟਾਇਰ ਕਰ ਦਿੱਤਾ ਜਾਊਗਾ ਤੇ ਫਿਰ ਤੁਸੀਂ ਤੁਹਾਡਾ ਧਿਆਨ ਤੇ ਉਹ ਰਿਟਾਇਰਮੈਂਟ ਦੀ ਡੇਟ ਵੱਲ ਹੋਣਾ, ਕੰਮ ਤੁਸੀਂ ਕੀ ਕਰੋਗੇ?
ਜੀ।
ਸਿਆਸੀ ਜਿਹੜੇ ਲੀਡਰ ਹੁੰਦੇ ਨਾ ਜੀ, ਇਹਨਾਂ ਦਾ ਸਿਆਸੀ ਭਵਿੱਖ ਕਦੇ ਨਹੀਂ ਖਤਮ ਹੁੰਦਾ, ਇਹ ਸਿਆਸਤ ਕਰਦੇ ਹੀ ਰਹਿੰਦੇ ਆ।
ਜੀ।
ਇਹਨਾਂ ਦੇ ਸਵਾਲ ਬੜੇ ਉੱਠੇ ਸਨ ਵੀ ਇੱਕ ਮੁੱਖ ਮੰਤਰੀ ਹਰਾਤਾ ਗਿਆ ਕਿਉਂਕਿ ਖਾਸ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਤੇ ਹੁਣ ਜੇ ਜਲੰਧਰ ਤੋਂ ਹਾਰਦੇ ਨੇ ਤੇ ਕਿਤੇ ਨਾ ਕਿਤੇ ਕੱਦ ਤੇ ਘਟੇਗਾ ਹੀ ਨਾ ਇਹਨਾਂ ਦਾ, ਕਿਉਂਕਿ ਜਦੋਂ ਨਵਜੋਤ ਸਿੰਘ ਸਿੱਧੂ, ਹੁਣ ਕਿਸਾਨਾਂ ਦਾ ਕਹਿਣਾ ਵੀ ਕਿਸਾਨ ਅੰਦੋਲਨ ਜਿਹੜਾ ਪਹਿਲਾ ਹੋਇਆ ਸੀ ਸੱਤ ਸੌ ਕਿਸਾਨ ਮਰ ਗਏ ਸੀ ਤੇ ਕਹਿੰਦੇ ਬਹੁਤ ਸਾਰੇ ਵਾਅਦੇ ਜਦੋਂ ਉਹਨਾਂ ਨੇ ਕ੍ਰਿਸ਼ੀ ਕਾਨੂੰਨ ਵਾਪਸ ਲਏ ਸੀ ਨਾ, ਹੋਰ ਵੀ ਕੀਤੇ ਸਨ ਸਾਰੇ।
ਜੀ। ਜੀ। ਜੀ।
ਹੰਸਰਾਜ ਕਹਿੰਦੇ ਵੀ ਦੋ ਜੂਨ ਤੋਂ ਬਾਅਦ ਵੇਖ ਲਾਂਗੇ ਇਹਨਾਂ ਨੂੰ, ਇਹਨਾਂ ਨੇ ਛਿੱਤਰਾਂ ਤੋਂ ਬਿਨਾਂ ਕਹਿੰਦੇ ਮੰਨਣਾ ਨਹੀਂ। ਤੇ ਰਵਨੀਤ ਕਹਿੰਦੇ ਸੀ ਵੀ ਇਹ ਕਹਿੰਦੇ ਚੂਰਾ ਪੋਸਤ ਖਾ ਕੇ ਆ ਜਾਂਦੇ, ਕਿਸਾਨ ਤੇ ਅੰਦਰ ਕਿਸਾਨੀ ਕਰਦਾ ਆਪਣੀ।
ਜੀ। ਸਤਿ ਸ਼੍ਰੀ ਅਕਾਲ, ਨਮਸਕਾਰ। ਸਾਡੇ ਸ਼ਾਮ ਦੇ ਸ਼ੋਅ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਉਹ ਕੱਲ੍ਹ ਪੰਜਾਬ ਦੇ ਵਿੱਚ ਆ ਰਹੇ ਨੇ, ਜਿਸ ਨੂੰ ਲੈ ਕੇ ਜਿਹੜੀ ਪੰਜਾਬ ਦੀ ਸਿਆਸਤ ਹੈ ਉਹ ਵੀ ਕਾਫੀ ਭਖ ਗਈ ਹੈ ਅਤੇ ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਦੇ ਦਿੱਤੇ ਬਿਆਨ ਤੇ ਵੀ ਪ੍ਰਧਾਨ ਮੰਤਰੀ ਮੋਦੀ ਨੇ ਕਾਂਗਰਸ ਨੂੰ ਘੇਰਿਆ।
ਹਾਂ ਦੇਖੋ, ਕੱਲ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਹੈ ਪੰਜਾਬ ਦੇ ਵਿੱਚ, ਪਟਿਆਲਾ ਦੇ ਵਿੱਚ ਉਹਨਾਂ ਨੇ ਮਹਾਰਾਣੀ ਪ੍ਰਨੀਤ ਕੌਰ, ਜਿਹੜੇ ਕਿ ਪਹਿਲੇ ਕਾਂਗਰਸ ਸਨ, ਹੁਣ ਬੀਜੇਪੀ 'ਚ ਨੇ, ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਨੇ, ਉਹਨਾਂ ਦੇ ਹੱਕ 'ਚ ਵਿੱਚ ਇੱਕ ਇਹਨਾਂ ਨੇ ਚੋਣ ਜਿਹੜੀ ਰੈਲੀ ਕਰਨੀ ਹੈ।
ਜੀ। ਜੀ। ਜੀ।
ਹੁਣ ਤੁਸੀਂ ਦੇਖੋ, ਉਹਦੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਉਹ ਪ੍ਰਧਾਨ ਮੰਤਰੀ ਦੀਆਂ ਰੈਲੀਆਂ ਦੇ ਦੌਰਾਨ ਕਾਫਲਿਆਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਵਾਲ ਪੁੱਛਣ ਲਈ ਮਾਰਚ ਕੱਢਣ ਦਾ ਐਲਾਨ ਪਹਿਲਾਂ ਹੀ ਕਰ ਚੁੱਕਿਆ ਹੈ।
ਜੀ।
ਤੇ ਹੁਣ ਤੁਸੀਂ ਦੇਖੋ, ਸਿੱਖ ਫਾਰ ਜਸਟਿਸ ਦੇ ਆਗੂ ਜਿਹੜੇ ਹੈ ਗੁਰਪਤਵੰਤ ਸਿੰਘ ਪੰਨੂ, ਵੀਡੀਓ ਜਾਰੀ ਕਰਕੇ ਪਟਿਆਲੇ ਦੇ ਵਿੱਚ ਸਰਗਰਮੀਆਂ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ।
ਜੀ।
ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਗੈਰ ਪੰਜਾਬੀ ਵਸੋਂ ਲਈ ਹਿਮਾਚਲ ਦੀ ਤਰਜ਼ ਉੱਤੇ ਕਾਨੂੰਨ ਦੀ ਵਕਾਲਤ ਵਾਲੇ ਬਿਆਨ ਦਾ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਨੋਟਿਸ ਲਿਆ ਗਿਆ, ਇਹਦੇ ਉੱਤੇ ਜਿਹੜੀ ਇਹ ਬਹਿਸ ਵੱਧ ਗਈ।
ਜੀ। ਜੀ।
ਹੁਣ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਕਿਸਾਨ ਵਿੰਗ ਦੇ ਕੌਮੀ ਆਗੂ ਨੇ ਤੇ ਸੰਗਰੂਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਵੱਲੋਂ ਹੀ ਉਹ ਇਲੈਕਸ਼ਨ ਲੜ ਰਹੇ ਨੇ।
ਜੀ।
ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੁਖਪਾਲ ਖਹਿਰਾ ਦੇ ਬਿਆਨ ਨੂੰ ਬਿਹਾਰੀਆਂ ਦੇ ਨਾਲ ਜੋੜਨ ਤੋਂ ਬਾਅਦ ਖਹਿਰਾ ਨੇ ਵੀ ਇੱਕ ਵੀਡੀਓ ਜਾਰੀ ਕਰਕੇ ਪ੍ਰਧਾਨ ਮੰਤਰੀ ਦੇ ਉੱਤੇ ਆਰੋਪ ਲਾਏ ਨੇ ਤੇ ਕਿਹਾ ਵੀ ਤੁਸੀਂ ਨਫ਼ਰਤੀ ਬਿਆਨਬਾਜ਼ੀ ਬੰਦ ਕਰੋ। ਕੱਲ ਜਿਵੇਂ ਤੁਹਾਨੂੰ ਦੱਸਿਆ ਉਹ ਆ ਰਹੇ ਨੇ। ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਿਤ ਕੀਤਾ ਸੀ ਤੇ ਉਹਦੇ 'ਚ ਉਹਨਾਂ ਨੇ ਕਾਂਗਰਸ ਦੇ ਇਹ ਜਿਹੜੇ ਸੁਖਪਾਲ ਸਿੰਘ ਖਹਿਰਾ ਵੱਲੋਂ ਦਿੱਤੇ ਬਿਆਨ ਨੂੰ ਲੈ ਕੇ ਇਹਨੂੰ ਨਫ਼ਰਤ ਭਰਿਆ ਕਰਾਰ ਦਿੱਤਾ ਸੀਗਾ।
ਜੀ।
ਹਾਲਾਂਕਿ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਵੀ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਪ੍ਰਧਾਨ ਮੰਤਰੀ ਬੇਵਜ੍ਹਾ ਹੀ ਜਿਹੜੇ ਹੈ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਇਹ ਕਹਿੰਦੇ ਵੀ ਜਾਤ ਪਾਤ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ।
ਦਸਾਂ ਸਾਲਾਂ ਦੇ ਵਿੱਚ ਇਹਨਾਂ ਕੋਲ ਆਪਣੇ ਕੀਤੇ ਕੰਮਾਂ ਦਾ ਤੇ ਕੁਝ ਹੈ ਨਹੀਂ ਦੱਸਣ ਵਾਸਤੇ, ਲੋਕਾਂ ਨੂੰ ਦੱਸਣਗੇ ਕੀ, ਪਰ ਇਹ ਇਸੇ ਕਰਕੇ ਹੀ ਲੋਕਾਂ ਨੂੰ ਉਲਝਾਉਂਦੇ ਨੇ।
ਜੀ।
ਹੁਣ ਤੁਹਾਨੂੰ ਦੱਸਦਾ ਵੀ ਸੁਖਪਾਲ ਸਿੰਘ ਖਹਿਰਾ ਨੇ ਬੇਸਿਕਲੀ ਕਿਹਾ ਕੀ ਸੀਗਾ।
ਜੀ।
ਕੁਝ ਦਿਨ ਪਹਿਲੇ ਨੂੰ ਇੱਕ ਇੰਟਰਵਿਊ ਦਿੰਦੇ ਨੇ ਜਿਹਦੇ ਵਿੱਚ ਉਹ ਪ੍ਰਵਾਸੀ ਜਿਹੜੇ ਲੋਕ ਨੇ, ਚਾਹੇ ਉਹ ਯੂਪੀ ਤੋਂ ਆਉਂਦੇ ਨੇ, ਚਾਹੇ ਬਿਹਾਰ ਤੋਂ ਆਉਂਦੇ ਨੇ, ਚਾਹੇ ਜਿਹੜੇ ਹੋਰ ਕਿਸੇ ਸਟੇਟਾਂ ਤੋਂ ਆਉਂਦੇ, ਕਹਿੰਦੇ ਵੀ ਪੰਜਾਬ ਆ ਕੇ ਇਹ ਰੋਜ਼ਗਾਰ ਕਰਦੇ ਨੇ ਤੇ ਪੰਜਾਬ ਦੇ ਉੱਤੇ ਕਹਿੰਦੇ ਇਹਨਾਂ ਦਾ ਕਬਜ਼ਾ ਹੋ ਜਾਣਾ ਤੇ ਪੰਜਾਬੀ ਹੋ ਜਾਣੀ ਖਤਮ, ਤੇ ਪੰਜਾਬ ਕਹਿੰਦੇ ਪੰਜਾਬੀਆਂ ਦਾ, ਗੈਰ ਪੰਜਾਬੀ ਯਾਨੀ ਕਿ ਜਿਹੜੇ ਦੂਸਰੇ ਸਟੇਟਾਂ ਚੋਂ ਇੱਥੇ ਆਉਂਦੇ ਆ ਨਾ, ਕਹਿੰਦੇ ਇਹਨਾਂ ਨੂੰ ਇੱਥੇ ਵੋਟ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਪੰਜਾਬ 'ਚ ਇਹਨਾਂ ਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ ਤੇ ਨਾ ਹੀ ਘਰ ਬਣਾਉਣ ਦੇਣਾ ਚਾਹੀਦਾ।
ਜੀ। ਜੀ।
ਇਹਨੂੰ ਲੈ ਕੇ ਸਿਆਸਤ ਜਿਹੜੀ ਹੈ ਉਹ ਹੋਈ ਹੈ। ਤੇ ਅੱਜ ਫਿਰ ਸੋਸ਼ਲ ਮੀਡੀਆ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਨੇ ਵੀ ਆਪਣੀ ਸੋਸ਼ਲ ਜਿਹੜੀ ਪੋਸਟ ਜਿਹੜੀ ਸ਼ੇਅਰ ਕੀਤੀ, ਕਹਿੰਦੇ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਫ਼ਰਤ ਭਰੇ ਬਿਆਨ ਦੇ ਰਹੇ ਨੇ, ਇਹ ਮੈਨੂੰ ਦੁੱਖ ਹੈ।
ਜੀ।
ਉਹ ਕਹਿੰਦੇ ਵੀ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਦਾ ਇੱਕ ਕਾਂਗਰਸ ਦਾ ਲੀਡਰ ਪੰਜਾਬ ਦੇ ਵਿੱਚ ਬਿਹਾਰੀਆਂ ਦੇ ਨੂੰ ਕੰਮ ਨਾ ਕਰਨ ਦੀ ਗੱਲ ਕਰ ਰਿਹਾ ਹੈ। ਉਹ ਕਹਿੰਦੇ ਵੀ ਮੈਂ ਜਿਹੜਾ ਆਪਣਾ ਭਾਸ਼ਣ ਦਿੱਤਾ, ਮੈਂ ਕਿਸੇ ਬਿਹਾਰੀ ਦਾ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ ਤੇ ਨਾ ਹੀ ਉਹਨਾਂ ਨੂੰ ਦਾ ਬਹਿਸ਼ਕਾਰ ਕਰਨ ਦੀ ਗੱਲ ਕੀਤੀ ਹੈ।
ਜੀ।
ਉਹ ਕਹਿੰਦੇ ਵੀ ਮੈਂ ਜਿਹੜਾ ਇਹ ਕਿਹਾ ਹੈ ਕਿ ਮੈਂ ਤੇ ਕਹਿੰਦੇ ਵੀ ਜਿਵੇਂ ਹਿਮਾਚਲ ਦੇ ਵਿੱਚ ਕਾਨੂੰਨ ਬਣਿਆ ਸੀਗਾ ਉਹਦੀ ਗੱਲ ਕੀਤੀ ਹੈ। ਹਾਲਾਂਕਿ ਜਿਹੜਾ ਪ੍ਰਧਾਨ ਮੰਤਰੀ ਨੇ ਅੱਜ ਕਿਹਾ ਨਾ, ਉਹ ਕਹਿੰਦੇ ਵੀ ਬਿਹਾਰੀਆਂ ਦਾ ਅਪਮਾਨ ਹੋ ਰਿਹਾ ਤੇ ਕਾਂਗਰਸ ਚੁੱਪ ਹੈ, ਕਿਉਂਕਿ ਸੁਖਪਾਲ ਖਹਿਰਾ ਦੇ ਮਾਧਿਅਮ ਦੇ ਨਾਲ ਉਹਨਾਂ ਨੇ ਗਾਂਧੀ ਪਰਿਵਾਰ ਦੇ ਉੱਤੇ ਨਿਸ਼ਾਨਾ ਸਾਧਿਆ, ਕਿਉਂਕਿ ਜੇ ਦੇਖੋ ਇਹ ਇਹਦੇ ਉੱਤੇ ਰਾਜਨੀਤੀ ਹੋਈ ਨਾ ਤੇ ਨੁਕਸਾਨ ਹੋਏਗਾ ਕਾਂਗਰਸ ਨੂੰ ਵੀ, ਦੇਸ਼ ਨੂੰ ਵੀ ਨੁਕਸਾਨ ਹੋਏਗਾ।
ਜੀ।
ਅਸੀਂ ਤੇ ਪਹਿਲੇ ਹੀ ਕਹਿ ਚੁੱਕੇ ਹਾਂ ਵੀ ਜਾਤ ਪਾਤ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਧਰਮ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਜੀ। ਜੀ, ਬਿਲਕੁਲ।
ਤੁਹਾਡੇ ਕੋਲ ਕੋਈ ਕੰਮ ਹੈਗੇ ਦੱਸਣ ਨੂੰ ਤੇ ਕੰਮ ਦੱਸੋ ਨਾ ਉਹਨਾਂ ਨੂੰ ਵੀ ਇਹ ਜਿਹੜੇ ਅਸੀਂ ਕੰਮ ਕੀਤੇ ਤੇ ਲੋਕੀ ਆਪੇ ਤੁਹਾਡੇ ਕੰਮਾਂ ਤੇ ਤੁਹਾਨੂੰ ਵੋਟ ਪਾ ਦੇਣਗੇ।
ਜੀ। ਜੀ।
ਹੁਣ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਵੀ ਮੈਂ ਹਿਮਾਚਲ ਪ੍ਰਦੇਸ਼ ਵਰਗੇ ਜਿਹੜਾ ਕਾਨੂੰਨ ਆ ਨਾ ਜੀ, ਉਸੇ ਕਾਨੂੰਨ ਦੀ ਪੰਜਾਬ ਵਿੱਚ ਵੀ ਬਣਾਉਣ ਦੀ ਵਕਾਲਤ ਕਰਦਾ। ਕਹਿੰਦੇ ਵੀ ਬਾਹਰੀ ਜਿਹੜੇ ਲੋਕੀ ਹੈ ਉਹਨਾਂ ਨੂੰ ਜ਼ਮੀਨ ਖਰੀਦਣਾ ਜਾਂ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਜਾਂ ਉਹਨਾਂ ਨੂੰ ਜਿਹੜਾ ਸਰਕਾਰੀ ਨੌਕਰੀਆਂ ਦੇਣੀਆਂ, ਕਹਿੰਦੇ ਇਹ ਨਹੀਂ ਹੋਣੀਆਂ ਚਾਹੀਦੀਆਂ।
ਜੀ।
ਜਿਵੇਂ ਕਹਿੰਦੇ ਵੀ ਹਿਮਾਚਲ ਦੇ ਵਿੱਚ ਬਾਹਰੀ ਬੰਦੇ ਜਿਵੇਂ ਆ ਕੇ ਨਹੀਂ ਲੈ ਸਕਦੇ ਨਾ ਜ਼ਮੀਨਾਂ, ਮੰਨ ਲਓ ਪੰਜਾਬ ਦੇ ਲੋਕਾਂ ਨੇ ਜ਼ਮੀਨ ਲੈਣੀ ਹਿਮਾਚਲ ਦੇ ਵਿੱਚ ਤੇ ਉਹ ਨਹੀਂ ਲੈ ਸਕਦੇ। ਉਹ ਕਹਿੰਦੇ ਵੀ ਕੋਈ ਜੇ ਬਾਹਰੋਂ ਕੋਈ ਆ ਕੇ ਆਪਣਾ ਇੱਥੇ ਕਾਰੋਬਾਰ ਕਰਨਾ ਚਾਹੁੰਦਾ ਹੈ, ਇੱਥੇ ਕੋਈ ਕੰਮ ਕਰਨਾ ਚਾਹੁੰਦਾ, ਉਹਦੇ ਤੇ ਸਾਨੂੰ ਕੋਈ ਆਪੱਤੀ ਨਹੀਂ ਹੈ।
ਜੀ।
ਇਹ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ।
ਜੀ।
ਪਰ ਕਹਿੰਦੇ ਜੇ ਉਹ ਇੱਥੇ ਪੱਕਾ ਆ ਕੇ ਵਸਣਾ ਚਾਹੁੰਦਾ, ਹਾਲਾਂਕਿ ਹਿਮਾਚਲ ਪ੍ਰਦੇਸ਼ ਤੋਂ, ਬਿਹਾਰ ਤੋਂ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆ ਕੇ ਵਸੇ ਨੇ ਤੇ ਵੱਡੇ ਕਾਰੋਬਾਰ ਉਹਨਾਂ ਨੇ ਆਪਣੇ ਐਸਟੈਬਲਿਸ਼ ਕੀਤੇ ਨੇ, ਬਹੁਤ ਸਾਰੇ ਜਿਹੜੇ ਲੋਕ ਸਰਕਾਰੀ ਨੌਕਰੀਆਂ ਦੇ ਵਿੱਚ ਵੀ ਹੈਗੇ।
ਜੀ।
ਉਹ ਕਹਿੰਦੇ ਵੀ ਹਿਮਾਚਲ ਪ੍ਰਦੇਸ਼ ਕਿਰਾਏਦਾਰੀ ਇੱਕ ਕਾਨੂੰਨ ਹੈ ਉੱਨੀ ਸੌ ਬਹੱਤਰ, ਉਹਦੀਆਂ ਸ਼ਰਤਾਂ ਜਿਹੜੀਆਂ ਉਹ ਲਾਗੂ ਹੋਣੀਆਂ ਚਾਹੀਦੀਆਂ।
ਜੀ ਬਿਲਕੁਲ। ਜੀ।
ਉਹ ਫਿਰ ਆਪਣੇ ਪੋਸਟ 'ਚ ਅੱਜ ਫਿਰ ਕਹਿੰਦੇ ਵੀ ਪੰਜਾਬ ਦੇ ਵਿੱਚ ਵੀ ਹਿਮਾਚਲ ਵਰਗੇ ਕਾਨੂੰਨ ਦੀ ਉਹਨਾਂ ਨੇ ਪੈਰਵੀ ਕੀਤੀ ਹੈ। ਉਹਨਾਂ ਨੇ ਕਦੀ ਕਿਸੇ ਖਾਸ ਵਰਗ ਦੇ ਉੱਤੇ ਟਿੱਪਣੀ ਨਹੀਂ ਕੀਤੀ। ਹਾਲਾਂਕਿ ਜਦੋਂ ਇਹ ਬਿਆਨ ਆਇਆ ਸੀ ਨਾ ਸੁਖਪਾਲ ਸਿੰਘ ਖਹਿਰਾ ਦਾ, ਤੇ ਬਹੁਤ ਸਾਰਾ ਪੰਜਾਬ ਦੇ ਵਿੱਚ ਵੀ ਉਹਨਾਂ ਦਾ ਵਿਰੋਧ ਹੋਇਆ ਸੀ ਤੇ ਇਹ ਕਿਹਾ ਜਾ ਰਿਹਾ ਸੀ ਵੀ ਕਿਤੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵਾਸਤੇ ਮੁਸ਼ਕਲਾਂ ਖੜੀਆਂ ਨਾ ਕਰ ਦੇਣ।
ਜੀ। ਜੀ। ਜੀ।
ਹੁਣ ਉਹ ਕਹਿੰਦੇ ਵੀ ਇਹੋ ਜਿਹਾ ਕਾਨੂੰਨ ਪੰਜਾਬ 'ਚ ਵੀ ਬਣਾਇਆ ਜਾਵੇ, ਕਿਉਂਕਿ ਦਿੱਲੀ ਸਰ ਹਰਿਆਣਾ ਸਰਕਾਰ, ਦਿੱਲੀ ਤੇ ਇੱਥੇ ਬੰਦੇ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਪੰਜਾਬੀਆਂ ਦਾ ਹੱਕ ਮਾਰਿਆ ਜਾ ਰਿਹਾ, ਇਹ ਕਹਿਣਾ ਹੈ ਉਹਨਾਂ ਦਾ।
ਜੀ।
ਕਹਿੰਦੇ ਮੈਂ ਇਸੇ ਨੂੰ ਲੈ ਕੇ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਵਿਧਾਨ ਸਭਾ 'ਚ ਹਿਮਾਚਲ ਦੀ ਤਰਜ਼ ਤੇ ਇੱਕ ਵਿਸ਼ੇਸ਼ ਪ੍ਰਸਤਾਵ ਜਿਹੜਾ ਉਹ ਲਿਆਉਣ ਦੀ ਗੱਲ ਕੀਤੀ ਸੀ, ਪਰ ਮੈਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ।
ਜੀ।
ਉਹ ਕਹਿੰਦੇ ਤੁਸੀਂ ਦੇਖੋ, ਪੰਜਾਬ ਪੰਜਾਬੀ ਛੱਡ ਕੇ ਜਾ ਰਹੇ ਨੇ ਕੈਨੇਡਾ 'ਚ, ਦੂਸਰੇ ਦੇਸ਼ਾਂ ਦੇ ਵਿੱਚ ਵਸ ਰਿਹਾ, ਤੇ ਕਿਤੇ ਕਹਿੰਦੇ ਇਹ ਨਾ ਹੋਵੇ ਕਿ ਪੰਜਾਬ ਦੇ ਵਿੱਚ ਪੰਜਾਬ ਖਾਲੀ ਹੋ ਜਾਵੇ।
ਜੀ।
ਇਸ ਕਰਕੇ ਕਹਿੰਦੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਗੱਲ ਕੀਤੀ ਵੀ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਬਣੇ, ਤੇ ਜਿਸ ਤਰ੍ਹਾਂ ਗੁਜਰਾਤ ਦੇ ਵਿੱਚ ਤੋਂ ਹੀ ਕਾਨੂੰਨ ਬਣਾਇਆ, ਇਸ ਤਰ੍ਹਾਂ ਦਾ ਹੀ ਕਾਨੂੰਨ ਹੈ, ਉਹ ਕਾਨੂੰਨ ਬਣੇ।
ਜੀ।
ਕਹਿੰਦੇ ਅਸੀਂ ਪੰਜਾਬ ਦੀ ਜੇ ਗੱਲ ਕਰਦੇ ਹਾਂ, ਪੰਜਾਬੀਆਂ ਦੀ ਜੇ ਗੱਲ ਕਰਦੇ ਹਾਂ, ਇਹਦੇ ਵਿੱਚ ਗਲਤ ਹੀ ਕੀ ਹੈ? ਕਹਿੰਦੇ ਵੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਸ਼ੋਭਾ ਨਹੀਂ ਦਿੰਦਾ ਜਿਸ ਲੈਵਲ ਤੇ ਉਹ ਬੈਠੇ ਨੇ, ਕਿਉਂਕਿ ਉਹ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿਸੇ ਇੱਕ ਪਾਰਟੀ ਦੇ ਪ੍ਰਧਾਨ ਮੰਤਰੀ ਨਹੀਂ ਹੈਗੇ।
ਜੀ।
ਪਰ ਚਲੋ ਲੀਡਰਾਂ ਨੂੰ ਵੀ ਕੋਈ ਵੀ ਬਿਆਨ ਜਿਹੜਾ ਉਹ ਸੋਚ ਸਮਝ ਕੇ ਦੇਣਾ ਚਾਹੀਦਾ। ਠੀਕ ਹੈ ਉਹਨਾਂ ਦੀ ਗੱਲ, ਜੇ ਹਿਮਾਚਲ ਦੇ ਵਿੱਚ ਕਾਨੂੰਨ ਹੈ, ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਕਿਉਂ ਚੱਲਦੇ?
ਜੀ।
ਜੇ ਪੰਜਾਬ ਵਾਲਾ ਬੰਦਾ ਕੋਈ ਹਿਮਾਚਲ 'ਚ ਜ਼ਮੀਨ ਨਹੀਂ ਖਰੀਦ ਸਕਦਾ, ਤੇ ਫਿਰ ਹਿਮਾਚਲ ਵਾਲਾ ਬੰਦੇ ਦੇ ਉੱਪਰ ਵੀ ਬੈਨ ਹੋਣਾ ਚਾਹੀਦਾ ਨਾ, ਪੰਜਾਬ 'ਚ ਜ਼ਮੀਨ ਨਾ ਖਰੀਦੇ।
ਜੀ ਬਿਲਕੁਲ। ਜੀ।
ਇਹ ਤੇ ਨਹੀਂ ਹੈ ਨਾ ਵੀ ਇੱਥੇ ਬਹੁਤ ਸਾਰੇ ਐਸੇ ਲੋਕ ਹੈ, ਵੱਡੇ ਵੱਡੇ ਹੋਟਲ, ਬਹੁਤ ਸਾਰੇ ਮਲਟੀ ਮਿਲੀਅਨਰ ਬਣ ਗਏ ਉਹ, ਜਿਨ੍ਹਾਂ ਨੇ ਹਿਮਾਚਲ ਤੋਂ ਆ ਕੇ ਇੱਥੇ ਕਾਰੋਬਾਰ ਸ਼ੁਰੂ ਕੀਤਾ।
ਜੀ।
ਚਲੋ ਬਾਕੀ ਇਹ ਸਿਆਸਤ ਹੈ, ਕਾਨੂੰਨ ਬਣਨਾ ਕਿ ਨਹੀਂ ਬਣਨਾ ਕਿਸ, ਪਰ ਸਾਰੇ ਧਰਮਾਂ ਦਾ, ਸਾਰੇ ਜਿਹੜੇ ਮਜ਼ਦੂਰ ਜਿਹੜੇ ਹੈ ਭਾਈਚਾਰੇ ਦਾ ਉਹ ਸਤਿਕਾਰ ਹੋਣਾ ਚਾਹੀਦਾ, ਇਹਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਮੇਰਾ ਇਹ ਮੰਨਣਾ ਹੈ
ਜੀ। ਜੀ ਬਿਲਕੁਲ। ਭੰਡਾਰੀ ਜੀ, ਸਚਿਨ ਪਾਇਲਟ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਆ ਕੇ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਇੱਕ ਰੈਲੀ ਕੀਤੀ ਹੈ। ਇਸ ਦੇ ਨਾਲ ਹੀ ਜਿਹੜੇ ਕੇਂਦਰ ਸਰਕਾਰ ਦੇ ਵੱਲੋਂ ਕੁਝ ਕਾਨੂੰਨ ਲਿਆਂਦੇ ਗਏ ਸੀ, ਉਹਨਾਂ ਦਾ ਵੀ ਵਿਰੋਧ ਕੀਤਾ।
ਜੀ। ਦੇਖੋ ਜੀ, ਅੱਜ ਗੁਰਜੀਤ ਸਿੰਘ ਔਜਲਾ ਦੀ ਟੱਕਰ ਹੈ ਪੂਰੀ ਇਸ ਵੇਲੇ ਕੁਲਦੀਪ ਸਿੰਘ ਧਾਲੀਵਾਲ ਨਾਲ, ਆਮ ਆਦਮੀ ਪਾਰਟੀ। ਅੱਜ ਮੈਂ ਉਹਨਾਂ ਦਾ ਇੰਟਰਵਿਊ ਕੀਤਾ ਸੀ ਧਾਲੀਵਾਲ ਸਾਹਿਬ ਦਾ।
ਜੀ।
ਉਹ ਕਹਿੰਦੇ ਵੀ ਮੇਰੇ ਲਾਗੇ ਲਾਗੇ ਕਹਿੰਦੇ ਵੀ ਜੋਸ਼ੀ ਤੇ ਸੰਧੂ ਤੇ ਟਿਕਦੇ ਨਹੀਂ, ਬੀਜੇਪੀ ਤੇ ਅਕਾਲੀ ਨਹੀਂ ਟਿਕਦੇ, ਮਾੜਾ ਮੋਟਾ ਮੁਕਾਬਲਾ ਕਹਿੰਦੇ ਮੇਰੇ ਔਜਲਾ ਨਾਲ ਹੈਗਾ, ਮੈਂ ਮੰਨਦੇ ਆ ਵੀ ਔਜਲੇ ਨਾਲ ਮੇਰਾ ਮੁਕਾਬਲਾ ਹੈਗਾ।
ਜੀ।
ਤੇ ਅੱਜ ਸਚਿਨ ਪਾਇਲਟ ਆਏ ਸੀਗੇ, ਦੇਖੋ ਰਾਜਸਥਾਨ ਦੇ ਵੱਡੇ ਲੀਡਰ ਨੇ ਤੇ ਉਹਨਾਂ ਨੇ ਕਹਿੰਦੇ ਵੀ ਇਹ ਬੀਜੇਪੀ ਕਹਿੰਦੀ ਚਾਰ ਸੌ ਦਾ ਨਾਅਰਾ ਦੇ ਰਹੇ, ਚਾਰ ਸੌ ਸੀਟਾਂ ਨਹੀਂ ਮਿਲਣੀਆਂ ਉਹਨਾਂ ਨੂੰ।
ਜੀ।
ਕਹਿੰਦਾ ਅੱਜ ਨਾ ਰਾਜਾ ਸੰਸੀ ਹਲਕੇ 'ਚ ਪਿੰਡੀ ਸੈਦਾਂ ਪਿੰਡ ਹੈ, ਉੱਥੇ ਰੈਲੀ ਹੋਈ ਹੈ।
ਜੀ।
ਕਹਿੰਦੇ ਵੀ ਲੋਕ ਹੁਣ ਦੇਸ਼ ਦੇ ਲੋਕ ਬਦਲਾਵ ਚਾਹੁੰਦੇ ਆ ਤੇ ਐਂਡ ਕੀ ਸਰਕਾਰ ਜਿਹੜੀ ਏ I N D I A ਗਠਬੰਧਨ ਦੀ ਹੀ ਬਣੂਗੀ।
ਜੀ। ਜੀ।
ਇੱਕ ਦਿਨ ਪਹਿਲੇ ਖੜਗੇ ਸਾਹਿਬ ਨੇ ਵੀ ਇੰਟਰਵਿਊ ਦਿੱਤਾ, ਕਹਿੰਦੇ ਵੀ ਤਿੰਨ ਸੌ ਤੋਂ ਵੱਧ ਸੀਟਾਂ ਆਉਣਗੀਆਂ ਇੰਡੀਆ ਗਠਬੰਧਨ ਦੀਆਂ।
ਜੀ।
ਬੀਜੇਪੀ ਜਾ ਰਹੀ ਹੈ ਤੇ ਕਹਿੰਦੇ ਇੰਡੀਆ ਗਠਬੰਧਨ ਆ ਰਿਹਾ ਹੈ।
ਜੀ।
ਇਹ ਤੇ ਹੁਣ ਚਾਰ ਜੂਨ ਨੂੰ ਪਤਾ ਲੱਗੇਗਾ ਵੀ ਤੀਜੀ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣ ਰਹੇ ਨੇ ਜਾਂ ਫਿਰ ਦੇਸ਼ ਵਾਸੀਆਂ ਨੇ ਇੰਡੀਆ ਗਠਬੰਧਨ ਨੂੰ ਚੁਣਿਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ।
ਹੁਣ ਸਚਿਨ ਪਾਇਲਟ ਕਹਿੰਦੇ ਵੀ ਅਸੀਂ ਹਮੇਸ਼ਾ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਅਸੀਂ ਗੱਲ ਕਰਦੇ ਹਾਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰਦੇ ਹਾਂ, ਪਰ ਬੀਜੇਪੀ ਕਹਿੰਦੇ ਦੂਜੇ ਪਾਸੇ ਹਿੰਦੂ, ਮੁਸਲਿਮ, ਸਿੱਖ, ਈਸਾਈ ਇਹ ਕਰ ਰਹੀ। ਕਹਿੰਦੇ ਵੀ ਪੰਜਾਬ ਇੱਕ ਸਰਹੱਦੀ ਇਲਾਕਾ, ਇੱਥੋਂ ਦੇ ਕਿਸਾਨ ਤੇ ਜਵਾਨ ਦੇਖੋ ਸਰਹੱਦਾਂ ਦੀ ਰੱਖਿਆ ਕਰਦੇ ਨੇ ਤੇ ਕਿਸਾਨ ਢਿੱਡ ਭਰਦਾ ਪੂਰੇ ਦੇਸ਼ ਦਾ ਅੰਨਦਾਤਾ ਹੈ।
ਜੀ। ਜੀ ਬਿਲਕੁਲ।
ਤੇ ਕਹਿੰਦੇ ਵੀ ਆਪ ਤੇ ਦਸ ਸਾਲ ਰਾਜ ਕਰਨ ਤੋਂ ਬਾਅਦ ਪੰਜ ਸਾਲ ਲੋਕਾਂ ਨੂੰ ਕਹਿੰਦੇ ਵੀ ਸਾਨੂੰ ਹੋਰ ਦੇ ਦਿਓ, ਤੇ ਜਿਹੜੇ ਸਾਡੇ ਪੰਜਾਬ ਦੇ ਬੇਟੇ ਐ, ਜੇ ਪੂਰੇ ਦੇਸ਼ ਦੇ ਵੀ ਜਿਹੜੇ ਬੱਚੇ ਨੇ, ਉਹਨਾਂ ਨੂੰ ਜੇ ਫੌਜ 'ਚ ਭਰਤੀ ਕੀਤਾ ਜਾਂਦਾ ਤੇ ਉਹਨਾਂ ਨੂੰ ਕਹਿੰਦੇ ਵੀ ਚਾਰ ਸਾਲ ਬਾਅਦ ਤੁਹਾਨੂੰ ਰਿਟਾਇਰ ਕੀਤਾ ਜਾਊਗਾ।
ਜੀ। ਜੀ।
ਅਗਨੀਵੀਰ ਦੇ ਨਾਂ ਦੇ ਉੱਤੇ ਕਹਿੰਦੇ ਇਹਨਾਂ ਨੂੰ ਚਾਰ ਸਾਲ ਭਰਤੀ ਕੀਤਾ ਜਾਂਦਾ। ਵੈਸੇ ਇਸ ਨੂੰ ਲੈ ਕੇ ਬੀਜੇਪੀ ਨੇ ਜਿਹੜਾ ਉਹ ਬਹੁਤ ਗਲਤ ਫੈਸਲਾ ਕੀਤਾ, ਅਸੀਂ ਇਹਦਾ ਵੀ ਵਿਰੋਧ ਕਰਦੇ ਹਾਂ।
ਜੀ। ਜੀ।
ਅੱਜ ਤੁਹਾਨੂੰ ਕਿਤੇ ਮਿਲਦੀ ਹੈ ਨੌਕਰੀ, ਪਹਿਲੇ ਤੇ ਨੌਕਰੀ ਲੈਣ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ,
ਜੀ ਬਿਲਕੁਲ, entrance test, physical test, ਬਹੁਤ ਸਾਰੇ ਟੈਸਟ ਹੁੰਦੇ ਆ।
physical test, mental test, ਕਈ ਮੈਡੀਕਲ, ਤੇ ਫਿਰ ਚਾਰ ਸਾਲ ਬਾਅਦ ਤੁਹਾਨੂੰ ਚਾਰ ਸਾਲ ਤੇ ਝੱਟ ਲੰਘ ਜਾਂਦੇ ਆ। ਹੁਣ ਤੁਸੀਂ ਡਿਗਰੀ ਵੀ ਕੀਤੀ, ਤੁਸੀਂ ਚਾਰ ਸਾਲ ਪੜ੍ਹਾਈ ਕੀਤੀ ਹੈ ਨਾ, ਚਾਰ ਸਾਲ ਪੜ੍ਹਾਈ ਕੀਤੀ, ਚਾਰ ਸਾਲ ਬਾਅਦ ਤੁਸੀਂ ਆਪਣਾ ਫਿਊਚਰ ਦੇਖਣਾ ਹੈ ਤੇ ਉੱਥੇ ਚਾਰ ਸਾਲ ਬਾਅਦ ਕਹਿੰਦੇ ਵੀ ਤੁਸੀਂ ਘਰ ਨੂੰ ਜਾਓ।
ਜੀ। ਜੀ। ਪ੍ਰੈਕਟਿਸ ਕਰਨੀ।
ਇਹ ਬਹੁਤ ਗਲਤ ਹੈ। ਸਰਕਾਰ ਨੂੰ ਵੈਸੇ ਸੈਂਟਰ ਗਵਰਨਮੈਂਟ ਨੂੰ ਇਹਦੇ ਤੇ ਦੁਬਾਰਾ ਜਿਹੜਾ ਸੋਚਣਾ ਚਾਹੀਦਾ। ਕਿਤੇ ਇਹ ਤੇ ਨਹੀਂ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸੈਨਾ ਨੂੰ ਜਿਹੜਾ ਕਮਜ਼ੋਰ ਕੀਤਾ ਜਾ ਰਿਹਾ।
ਜੀ ਬਿਲਕੁਲ।
ਜਦੋਂ ਤੁਹਾਨੂੰ ਪਤਾ ਮੈਨੂੰ ਅੱਜ ਤੋਂ ਚਾਰ ਸਾਲ ਬਾਅਦ ਰਿਟਾਇਰ ਕਰ ਦਿੱਤਾ ਜਾਊਗਾ ਤੇ ਫਿਰ ਤੁਸੀਂ ਤੁਹਾਡਾ ਧਿਆਨ ਤੇ ਉਹ ਰਿਟਾਇਰਮੈਂਟ ਦੀ ਡੇਟ ਵੱਲ ਹੋਣਾ, ਕੰਮ ਤੁਸੀਂ ਕੀ ਕਰੋਗੇ?
ਜੀ।
ਚਲੋ ਹੁਣ ਪਾਇਲਟ ਸਾਹਿਬ ਨੇ ਤੇ ਇਹ ਵੀ ਕਿਹਾ ਕਿ ਬੀਜੇਪੀ ਸਰਕਾਰ ਕਹਿੰਦੇ ਵੀ ਆਪਣੇ ਦੋਸਤਾਂ ਦਾ, ਪੂੰਜੀਪਤੀਆਂ ਦਾ ਸੋਲਾਂ ਲੱਖ ਕਰੋੜ ਰੁਪਈਆ ਇਹਨਾਂ ਨੇ ਮਾਫ ਕੀਤਾ। ਕਹਿੰਦੇ ਪਰ ਜਦੋਂ ਗੱਲ ਆਉਂਦੀ ਹੈ ਗਰੀਬਾਂ ਦੀ, ਕਿਸਾਨਾਂ ਦੀ, ਫਿਰ ਇਹਨਾਂ ਕੋਲ ਕਹਿੰਦੇ ਪੈਸੇ ਨਹੀਂ ਗਏ।
ਜੀ।
ਕਹਿੰਦੇ ਵੀ ਸਾਡੀ ਸਰਕਾਰ ਜੇ ਇੰਡੀਆ ਗਠਬੰਧਨ ਆਇਆ ਤੇ ਇੱਕ ਲੱਖ ਰੁਪਈਆ ਹਰ ਗਰੀਬ ਪਰਿਵਾਰ ਨੂੰ ਦਿੱਤਾ ਜਾਏਗਾ। ਤੇ ਗਰੀਬ ਪਰਿਵਾਰ ਨੂੰ ਕਹਿੰਦੇ ਇਹਦੀ ਲੋੜ ਆ।
ਜੀ।
ਕਹਿੰਦੇ ਜਿਹੜੀ ਰਸੋਈ ਗੈਸ ਸਿਲੰਡਰ ਜਿਹੜਾ ਕਾਂਗਰਸ ਦੇ ਟਾਈਮ ਤੇ ਚਾਰ ਸੌ ਦਾ ਸੀ, ਉਹ ਅੱਜ ਇੱਕ ਹਜ਼ਾਰ ਰੁਪਏ ਦਾ ਵੱਧ ਹੋ ਗਿਆ। ਬੀਜੇਪੀ ਕਹਿੰਦੇ ਵਿਪਕਸ਼ ਨੂੰ ਖਤਮ ਕਰਨਾ ਚਾਹੁੰਦੀ ਹੈ।
ਸਾਡੇ ਕਹਿੰਦੇ ਖਾਤੇ ਫਰੀਜ਼ ਕਰਤੇ, ਪਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ।
ਜੀ।
ਤੇ ਹੁਣ ਦੇਖੋ ਉਹਨਾਂ ਦਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਕਹਿੰਦੇ ਵੀ ਸਾਡੀ ਸਰਕਾਰ ਬਣੂਗੀ ਇੰਡੀਆ ਗਠਬੰਧਨ ਦੀ, ਤੇ ਸਮਾਂ ਦੱਸੂਗਾ ਤੇ ਆਉਣ ਵਾਲਾ ਸਰਕਾਰ ਕਿਹਦੀ ਬਣਦੀ ਹੈ। ਚੰਦ ਹੀ ਦਿਨ ਰਹਿ ਗਏ, ਦੇਖੋ ਅੱਜ ਬਾਈ ਮਈ ਤਾਂ ਹੋ ਗਈ, ਅੱਠ ਨੌ ਦਿਨ ਇਹ ਰਹਿ ਗਏ, ਇੱਕ ਤਰੀਕ ਨੂੰ ਪੈਣੀਆਂ ਵੋਟਾਂ, ਇੱਕ ਜੂਨ ਨੂੰ, ਤੇ ਚਾਰ ਜੂਨ ਨੂੰ ਆ ਜਾਣੇ ਨਤੀਜੇ, ਤੇ ਬਾਰਾਂ ਇੱਕ ਵਜੇ ਤੱਕ ਪਤਾ ਲੱਗ ਜਾਣਾ ਵੀ ਦੇਸ਼ ਦੇ ਵਿੱਚ ਤੀਜੀ ਵਾਰੀ ਸਰਕਾਰ ਬੀਜੇਪੀ ਦੀ ਬਣ ਰਹੀ ਹੈ ਜਾਂ ਫਿਰ ਇਸ ਵਾਰੀ ਕੋਈ ਦੇਸ਼ 'ਚ ਬਦਲਾਅ ਹੋ ਰਿਹਾ।
ਜੀ। ਜੀ। ਜੀ ਬਿਲਕੁਲ। ਭੰਡਾਰੀ ਜੀ, ਜੰਗੇ ਆਜ਼ਾਦ ਮੈਮੋਰੀਅਲ ਦੇ ਵਿੱਚ ਜਿਹੜਾ ਘੋਟਾਲਾ ਹੋਇਆ ਸੀ, ਉਸ ਨੂੰ ਲੈ ਕੇ ਵੀ ਅੱਜ ਵਿਜੀਲੈਂਸ ਨੇ ਜਿਹੜੇ ਦੋ ਐਸਡੀਓ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਦੇਖੋ, ਇਹ ਜਲੰਧਰ ਦੇ ਵਿੱਚ ਹੈਗਾ ਕਸ- ਕਰਤਾਰਪੁਰ, ਉੱਥੇ ਬਣਿਆ ਜੰਗੇ ਆਜ਼ਾਦੀ ਮੈਮੋਰੀਅਲ ਸਮਾਰਕ।
ਜੀ। ਜੀ।
ਇਹਨੂੰ ਲੈ ਕੇ ਵਿਜੀਲੈਂਸ ਜਿਹੜਾ ਜਲੰਧਰ ਹੈ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਤੇ ਇਹਦੇ ਵਿੱਚ ਇੱਕ ਵੱਡੀ ਅਖਬਾਰ ਦੇ ਮਾਲਕ ਦਾ ਨਾਮ ਵੀ ਇਹਦੇ 'ਚ ਆਇਆ, ਇਹ ਦੱਸਿਆ ਜਾ ਰਿਹਾ।
ਜੀ।
ਤੇ ਇਹ ਵੀ ਕਿਹਾ ਜਾ ਰਿਹਾ ਦੋ ਐਸ ਡੀ ਓ ਜਿਹੜੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਹਾਲਾਂਕਿ ਵਿਜੀਲੈਂਸ ਨੇ ਇਹਨੂੰ ਲੈ ਕੇ ਕੋਈ ਆਪਣਾ ਆਫੀਸ਼ੀਅਲ ਬਿਆਨ ਜਾਰੀ ਨਹੀਂ ਕੀਤਾ, ਪਰ ਐਸੀ ਖਬਰ ਆ ਗਈ ਹੈ।
ਜੀ।
ਹੁਣ ਛੇ ਦਿਨ ਦੇ ਅੰਦਰ ਵਿਜੀਲੈਂਸ ਵੱਲੋਂ ਇਹਨਾਂ ਨੂੰ ਜਿਹੜੇ ਅਖਬਾਰ ਦੇ ਮਾਲਕ ਨੇ ਉਹਨਾਂ ਨੂੰ ਪੇਸ਼ ਹੋਣ ਵਾਸਤੇ ਕਿਹਾ ਗਿਆ।
ਜੀ।
ਹੁਣ ਤੁਸੀਂ ਦੇਖੋ, ਇਹ ਕਿਹਾ ਜਾ ਰਿਹਾ ਵੀ ਇਹ ਜਿਹੜਾ ਤਿੰਨ ਸੌ ਤੇ ਪੰਦਰਾਂ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਸੀਗਾ ਤੇ ਇਹਨੂੰ ਲੈ ਕੇ ਜਿਹੜਾ ਫੰਡ ਆਇਆ ਸੀ, ਇਹ ਬਣਿਆ ਸੀਗਾ ਜਦੋਂ ਅਕਾਲੀ ਬੀਜੇਪੀ ਸਰਕਾਰ ਸੀ ਪੰਜਾਬ ਦੇ ਵਿੱਚ, ਉੱਥੇ ਵੀ ਬਣਿਆ ਸੀ ਤੇ ਇੱਥੇ ਵੀ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਬਣਿਆ ਵਾਰ ਮੈਮੋਰੀਅਲ, ਤੁਹਾਨੂੰ ਯਾਦ ਹੋਣਾ ਜਦੋਂ ਅੰਮ੍ਰਿਤਸਰ ਤੋਂ ਅਸੀਂ ਵਾਹਗਾ ਬਾਰਡਰ ਤੇ ਜਾਂਦੇ ਹਾਂ ਤੇ ਛਿਆਟੇ ਤੋਂ ਅੱਗੇ ਨਾਰਾਇਣਗੜ੍ਹ ਆਉਂਦਾ, ਉੱਥੇ ਬਣਿਆ ਵਾਰ ਮੈਮੋਰੀਅਲ।
ਜੀ। ਜੀ। ਜੀ ਬਿਲਕੁਲ। ਹਾਂਜੀ।
ਇਸ ਤਰ੍ਹਾਂ ਦੇ ਪ੍ਰੋਜੈਕਟ ਇਹਨਾਂ ਨੇ ਬਣਾਏ ਸੀ ਤਾਂ ਕਿ ਸ਼ਹੀਦਾਂ ਨੂੰ ਸਮਰਪਿਤ ਕੀਤਾ ਗਿਆ ਸੀਗਾ।
ਜੀ। ਜੀ।
ਹੁਣ ਪਹਿਲੇ ਜਿਹੜੇ ਇੱਕ ਸੈਕਟਰੀ ਹੈ ਲਖਵਿੰਦਰ ਸਿੰਘ ਜੌਲ, ਉਹਨਾਂ ਨੂੰ ਤਲਬ ਕੀਤਾ ਸੀਗਾ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਇਹਦਾ ਜਿਹੜਾ ਇਹ ਬਣਿਆ ਹੈ। ਹੁਣ ਕਿੰਨੇ ਪੈਸੇ ਕਿੱਥੇ ਗਏ, ਕਿਸ ਤਰ੍ਹਾਂ ਆਏ, ਇਹ ਸਾਰੀ ਜਿਹੜੀ ਹੈ ਜਾਂਚ ਕਰ ਰਹੀ ਹੈ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਨਾ, ਪੰਜਾਬ ਦੇ ਵਿੱਚ ਬਣੀ ਸੀ, ਉਹਨੂੰ ਲੈ ਕੇ ਬੜਾ ਮਾਮਲਾ ਚੱਲਿਆ ਸੀਗਾ।
ਜੀ। ਜੀ।
ਹੁਣ ਜਿਹੜੇ ਅਖਬਾਰ ਦੇ ਜਿਹੜੇ ਮਾਲਕ ਹੈ ਉਹਨਾਂ ਨੂੰ ਸਤਾਰਾਂ ਜਿਹੜੇ ਜਵਾਬ ਮੰਗੇ ਗਏ ਸੀ ਸਤਾਰਾਂ ਸਵਾਲਾਂ ਦੇ, ਤੇ ਬਾਅਦ ਚੋਂ ਅਦਾਲਤ ਦੇ ਵਿੱਚ ਗਏ।
ਜੀ।
ਹੁਣ ਇਹ ਨਵੀਂ ਡਿਵੈਲਪਮੈਂਟ ਹੋਈ ਹੈ। ਹੁਣ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣਗੀਆਂ ਕਿ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ, ਦੇਖੋ ਕੋਈ ਜਦੋਂ ਪਿੱਛੇ ਇਸੇ ਨੂੰ ਲੈ ਕੇ ਸਰਕਾਰ ਦੇ ਖਿਲਾਫ ਕਾਫੀ ਰੈਲੀਆਂ ਵੀ ਕੀਤੀਆਂ ਗਈਆਂ ਸਨ।
ਜੀ।
ਸਾਡਾ ਇਹ ਮੰਨਣਾ ਹੈ ਕਿ ਪੋਲੀਟੀਕਲ ਵੈਂਡੇਟਾ ਨਹੀਂ ਹੋਣਾ ਚਾਹੀਦਾ।
ਜੀ।
ਤੁਸੀਂ ਇਹ ਨਹੀਂ ਐਵੇਂ ਕਿਸੇ ਨੂੰ ਫਸਾ ਦਿਓ, ਐਵੇਂ ਕਿਸੇ ਦੇ ਉੱਤੇ ਤੁਸੀਂ ਆਰੋਪ ਲਗਾ ਦਿਓ, ਐਵੇਂ ਕਹਿ ਦਿਓ, ਉਹਨੂੰ ਪਰੇਸ਼ਾਨ ਕਰੋ। ਜੇ ਵਾਕਈ ਕੋਈ ਪੈਸਾ ਖਾਧਾ ਗਿਆ, ਜੇ ਕੋਈ ਇੰਬੈਲੈਂਸਮੈਂਟ ਹੋਈ ਹੈ, ਗਲਤ ਪੈਸੇ ਦੀ ਦੁਰਵਰਤੋਂ ਹੋਈ ਹੈ, ਤੇ ਜਿਨ੍ਹਾਂ ਬੰਦਿਆਂ ਨੇ ਕੀਤੀ ਹੈ ਉਹਨਾਂ ਦੇ ਖਿਲਾਫ ਜ਼ਰੂਰ ਮਾਮਲਾ ਦਰਜ ਹੋਣਾ ਚਾਹੀਦਾ ਹੈ।
ਜੀ। ਜੀ।
ਉਹ ਪੈਸੇ ਦੀ ਦਰਜ, ਦੇਖੋ ਸਿਰਫ ਮਾਮਲਾ ਦਰਜ ਕਰਨ ਨਾਲ ਕੁਝ ਨਹੀਂ ਹੋਣਾ, ਜਿੰਨਾ ਚਿਰ ਪੈਸੇ ਦੀ ਰਿਕਵਰੀ ਨਹੀਂ ਹੁੰਦੀ ਨੁਕਸਾਨ ਤਾਂ ਹੋਇਆ ਨਾ ਜੀ।
ਜੀ। ਜੀ।
ਬਹੁਤ ਸਾਰੇ ਵਿਜੀਲੈਂਸ ਨੇ ਪਹਿਲੇ ਮਾਮਲੇ ਦਰਜ ਕੀਤੇ ਹੈ ਬੜੇ ਕੁਝ ਅਫਸਰਾਂ ਤੇ, ਕੁਝ ਸਾਬਕਾ ਮੰਤਰੀਆਂ ਦੇ ਉੱਤੇ, ਪਰ ਉਹਦੀ ਰਿਕਵਰੀ ਨਿਲ ਹੈ ਅੰਮ੍ਰਿਤਸਰ ਦੇ ਵਿੱਚ ਇੰਪਰੂਵਮੈਂਟ ਟਰਸਟ ਹੋਵੇ ਜਾਂ ਕਾਰਪੋਰੇਸ਼ਨ ਹੋਵੇ, ਦੇਖੋ ਕਿੰਨਾ ਘੁਟਾਲਾ ਸੀ।
ਜੀ।
ਪਰਸੋਂ ਵੀ ਸਟੋਰੀ ਕੀਤੀ ਸੀ ਵੀ ਅੰਮ੍ਰਿਤਸਰ ਦੇ ਠੱਗ ਵੀ ਤਹਿ ਬਾਜ਼ਾਰੀ ਦੇ ਤਹਿਤ ਕਿਸ ਤਰ੍ਹਾਂ ਕਰੋੜਾਂ ਰੁਪਇਆ ਖਾ ਰਹੇ ਹੈ ਹਰ ਸਾਲ ਤੇ ਕਿੰਨੇ ਸਾਲਾਂ ਤੋਂ ਖਾ ਰਹੇ ਹੈ।
ਜੀ ਬਿਲਕੁਲ।
ਉਹ ਇੱਕੋ ਬੰਦਾ ਜਿਹਦੇ ਉੱਤੇ ਵੀਹ ਕਰੋੜ ਰੁਪਏ ਦੇ ਗਲਤ ਰਸੀਦਾਂ ਕੱਟਣ ਦੇ ਆਰੋਪ ਲੱਗੇ ਹੋਏ ਹੈ, ਸੁਸ਼ਾਂਤ ਭਾਟੀਆ।
ਜੀ।
ਤੇ ਫਿਰ ਕਰੋਗੇ ਕੀ ਤੁਸੀਂ? ਇਸ ਕਰਕੇ ਠੀਕ ਹੈ, ਬਦਲੇ ਦੀ ਭਾਵਨਾ ਦੇ ਨਾਲ ਕੁਝ ਨਹੀਂ ਹੋਣਾ ਚਾਹੀਦਾ ਪਰ ਜੇ ਕਿਸੇ ਨੇ ਪੈਸਾ ਖਾਧਾ, ਵਾਕਈ ਕੋਈ ਗਲਤ ਕੰਮ ਕੀਤਾ, ਤੇ ਉਹਦੇ ਕੋਲੋਂ ਰਿਕਵਰੀ ਜ਼ਰੂਰ ਹੋਣੀ ਚਾਹੀਦੀ।
ਜੀ,
ਜਿੰਨਾ ਚਿਰ ਰਿਕਵਰੀ ਨਹੀਂ ਹੋਏਗੀ, ਕਿਉਂਕਿ ਇੱਕ ਐਗਜ਼ਾਮਪਲ ਤਾਂ ਸੈੱਟ ਕਰਨੀ ਪਏਗੀ ਨਾ ਜੀ।
ਜੀ ਬਿਲਕੁਲ।
ਜੇ ਮੰਨ ਲਓ ਕਿਸੇ ਨੇ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ ਖਾ ਲਿਆ, ਉਹ ਕਹਿੰਦਾ ਮੈਂ ਜੇਲ੍ਹ ਚ ਲਾ ਵੀ ਆਣਾ ਛੇ ਮਹੀਨੇ ਤੇ ਕੋਈ ਗੱਲ ਨਹੀਂ, ਮਾਲ ਤੇ ਆਪਣੇ ਕੋਲ ਹੀ ਹੈ ਨਾ ਇਸ ਕਰਕੇ ਰਿਕਵਰੀ ਕਰਨੀ ਬੜੀ ਇੰਪੋਰਟੈਂਟ ਹੈ।
ਜੀ।
ਪਰ ਸਾਡੇ ਕਾਨੂੰਨ ਦੇ ਵਿੱਚ ਅਦਾਲਤਾਂ ਦੀ ਪ੍ਰਕਿਰਿਆ ਬਹੁਤ ਲੰਬੀ ਹੈ, ਅਸੀਂ ਕੋਈ ਟਿੱਪਣੀ ਨਹੀਂ ਕਰਦੇ ਕਾਨੂੰਨ ਦੇ ਉੱਤੇ ਜਾਂ ਅਦਾਲਤਾਂ ਦੇ ਉੱਤੇ, ਬਟ ਸਭ ਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਪੰਜ ਕਰੋੜ ਤੇ ਕੇਸ ਪਹਿਲੇ ਹੀ ਪੈਂਡਿੰਗ ਚੱਲ ਰਹੇ ਹੈ, ਇੱਕ ਕੇਸ ਹੋਰ, ਠੀਕ ਹੈ, ਆਰਜੀ ਤੌਰ ਦੇ ਉੱਤੇ ਮੁਸ਼ਕਲਾਂ ਜ਼ਰੂਰ ਖੜੀਆਂ ਹੁੰਦੀਆਂ
ਜੀ। ਭੰਡਾਰੀ ਜੀ, ਜਿਹੜੇ ਹੁਣ ਇਸ ਵਾਰ ਦੇ ਜਿਹੜੇ ਚੁਣਾਵ ਨੇ, ਇਸ ਦੇ ਵਿੱਚ ਜਿਹੜੇ ਕਈ ਸਿਆਸੀ ਲੀਡਰ ਨੇ, ਉਹਨਾਂ ਦਾ ਜਿਹੜਾ ਪੋਲੀਟੀਕਲ ਕੈਰੀਅਰ ਹੈ ਉਹ ਵੀ ਦਾਅ ਤੇ ਲੱਗਿਆ ਹੋਇਆ। ਜੇ ਉਹ ਹਾਰ ਗਏ ਤੇ ਕੀ ਉਹਨਾਂ ਦਾ ਜਿਹੜਾ ਸਿਆਸੀ ਭਵਿੱਖ ਹੈਗਾ ਉਹ ਖਤਮ ਹੋ ਜਾਵੇਗਾ?
ਇੱਕਦਮ ਵੇਖੋ, ਸਿਆਸੀ ਜਿਹੜੇ ਲੀਡਰ ਹੁੰਦੇ ਨਾ ਜੀ, ਇਹਨਾਂ ਦਾ ਸਿਆਸੀ ਭਵਿੱਖ ਕਦੇ ਨਹੀਂ ਖਤਮ ਹੁੰਦਾ, ਇਹ ਸਿਆਸਤ ਕਰਦੇ ਹੀ ਰਹਿੰਦੇ। ਹਾਂ, ਹੋ ਸਕਦਾ ਵੀ ਇਹਨਾਂ ਚੋਂ ਕਈਆਂ ਨੂੰ ਬਾਅਦ ਦੇ ਵਿੱਚੋਂ ਟਿਕਟ ਨਾ ਮਿਲੇ ਪਰ ਜਦੋਂ ਫਿਰ ਪਾਵਰ ਤੇ ਜਿਹੜੀ ਉਹ ਫਿਰ ਉਹ ਪਾਵਰ ਦਾ ਨਸ਼ਾ ਹੀ ਹੋ ਰਿਹਾ।
ਜੀ,
ਮੰਨ ਲਓ ਤੁਸੀਂ ਐਮਪੀ ਹੋ ਜਾਂ ਮੈਂ ਐਮਪੀ ਹਾਂ ਤੇ ਗੱਲ ਹੀ ਹੋ ਰਿਹਾ।
ਜੀ,
ਜਦੋਂ ਨਹੀਂ ਰਹਿੰਦੇ ਫਿਰ ਸਾਬਕਾ ਨੂੰ ਕੌਣ ਪੁੱਛਦਾ? ਸਾਬਕਾ ਮੁੱਖ ਮੰਤਰੀ ਨੂੰ ਕੋਈ ਨਹੀਂ ਪੁੱਛਦਾ ਸਾਬਕਾ ਇਹਨਾਂ ਨੂੰ ਕੋਈ।
ਜੀ,
ਹੁਣ ਦੇਖੋ, ਹੁਣ ਸਾਬਕਾ ਆਪਣੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਚਰਨਜੀਤ ਸਿੰਘ ਚੰਨੀ ਨੇ, ਸਾਬਕਾ ਡਿਪਟੀ ਸੀਐਮ ਨੇ ਸੁਖਬੀਰ ਸਿੰਘ ਬਾਦਲ ਨੇ। ਹਾਲਾਂਕਿ ਚਰਨਜੀਤ ਸਿੰਘ ਚੰਨੀ ਤਾਂ ਆਪ ਇਲੈਕਸ਼ਨ ਲੜ ਰਹੇ ਜਲੰਧਰ ਤੋਂ, ਪਰ ਸੁਖਬੀਰ ਬਾਦਲ ਆਪ ਨਹੀਂ ਲੜ ਰਹੇ, ਇਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਲੜ ਰਹੀ ਹੈ ਬਠਿੰਡਾ ਤੋਂ ਹੁਣ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਮਹਾਰਾਣੀ ਪ੍ਰਨੀਤ ਕੌਰ, ਉਹ ਪਟਿਆਲੇ ਤੋਂ ਲੜ ਰਹੇ ਹੈ।
ਜੀ।
ਹੁਣ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਚਰਚਾ ਵੀ ਜੇ ਇਹ ਹਾਰ ਗਏ ਤੇ ਕੀ ਇਹਨਾਂ ਦਾ ਸਿਆਸੀ ਭਵਿੱਖ ਖਤਮ ਹੋ ਜਾਏਗਾ?
ਜੀ
ਕਿਉਂਕਿ ਇੱਕ ਇੱਕ ਸੀਟ ਦੇ ਉੱਤੇ ਲੜਾਈ ਹੈ ਕੈਰੀਅਰ ਕਿਸ ਤਰ੍ਹਾਂ ਖਤਰੇ 'ਚ ਪਏਗਾ?
ਜੀ,
ਕਿਉਂਕਿ ਚਰਨਜੀਤ ਸਿੰਘ ਚੰਨੀ ਜਲੰਧਰੋਂ ਇਲੈਕਸ਼ਨ ਲੜ ਰਹੇ ਨੇ। ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਹੋਏ ਸੀ, ਦੋ ਥਾਵਾਂ ਤੋਂ ਖਲੋਤੇ ਸੀ ਐਮਐਲਏ ਇਕੱਲਾ ਹੀ ਬੰਦੇ ਸੀ ਜਿਨ੍ਹਾਂ ਨੂੰ ਕਾਂਗਰਸ ਨੇ ਦੋ ਥਾਂ ਤੋਂ ਟਿਕਟ ਦਿੱਤੀ ਦੋਵਾਂ ਥਾਵਾਂ ਤੋਂ ਹਾਰ ਗਏ ਤੇ ਹੁਣ ਜੇ ਇਹਨਾਂ ਦੇ ਸਵਾਲ ਬੜੇ ਉੱਠੇ ਸਨ ਵੀ ਇੱਕ ਮੁੱਖ ਮੰਤਰੀ ਹਰਾਤਾ ਗਿਆ, ਕਿਉਂਕਿ ਖਾਸ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਨੇ, ਤੇ ਹੁਣ ਜੇ ਜਲੰਧਰ ਤੋਂ ਹਾਰਦੇ ਨੇ ਤੇ ਕਿਤੇ ਨਾ ਕਿਤੇ ਕੱਦ ਤੇ ਘਟੇਗਾ ਹੀ ਨਾ ਇਹਨਾਂ ਦਾ ਕਿਉਂਕਿ ਜਦੋਂ ਨਵਜੋਤ ਸਿੰਘ ਸਿੱਧੂ ਨੇ ਵਿਰੋਧ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਦਾ, ਤੇ ਹਾਲਾਂਕਿ ਚਰਨਜੀਤ ਸਿੰਘ ਚੰਨੀ ਨੂੰ ਬਹੁਤੀਆਂ ਵੋਟਾਂ ਨਹੀਂ ਪਈਆਂ, ਉਹ ਦੋ ਹੀ ਵੋਟਾਂ ਪਈਆਂ ਸੀ।
ਜੀ, ਜੀ, ਜੀ। ਜੀ, ਜੀ।
ਜਦੋਂ ਬਤਾਲੀ ਬੰਦਿਆਂ ਦੀਆਂ ਵੋਟਾਂ ਪਵਾਈਆਂ ਗਈਆਂ ਵੀ ਕੌਣ ਹੋਣਾ ਚਾਹੀਦਾ ਮੁੱਖ ਮੰਤਰੀ, ਸਭ ਨੂੰ ਜ਼ਿਆਦਾ ਵੋਟਾਂ ਪਈਆਂ ਸੀ ਸੁਨੀਲ ਜਾਖੜ ਨੂੰ।
ਜੀ।
ਇਹਨਾਂ ਨੂੰ ਘੱਟ ਪਈਆਂ ਸੀ ਤੇ ਬਾਵਜੂਦ ਇਹਨਾਂ ਨੂੰ ਬਣਾਤਾ ਗਿਆ ਸੀ। ਲੁਧਿਆਣੇ ਰੈਲੀ ਹੋਈ ਸੀ, ਇੱਧਰ ਸਿੱਧੂ ਖਲੋਤੇ ਸੀ, ਇੱਧਰ ਖਲੋਤੇ ਸੀ ਚਰਨਜੀਤ ਸਿੰਘ ਚੰਨੀ, ਤੇ ਰਾਹੁਲ ਗਾਂਧੀ ਨੇ ਕਿਹਾ ਸੀ ਸਾਡਾ ਮੁੱਖ ਮੰਤਰੀ ਦਾ ਕੈਂਡੀਡੇਟ ਹੋਵੇਗਾ ਚਰਨਜੀਤ ਸਿੰਘ ਚੰਨੀ, ਤੇ ਨਵਜੋਤ ਸਿੰਘ ਸਿੱਧੂ ਉਦੋਂ ਵੀ ਨਾਰਾਜ਼ ਹੋਏ ਸਨ। ਚਲੋ ਹੁਣ ਇਹਨਾਂ ਨੂੰ ਫੇਰ ਟਿਕਟ ਦਿੱਤੀ ਹੈ, ਉਹ ਕਹਿ ਰਹੀ ਖਤਰੇ 'ਚ ਪਏਗਾ ਕਿ ਨਹੀਂ ਪਏਗਾ, ਇਹਨਾਂ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਇਸੇ ਤਰ੍ਹਾਂ ਹੀ ਮਹਾਰਾਣੀ ਪ੍ਰਨੀਤ ਕੌਰ ਜਿਹੜੀ ਉਹਨਾਂ ਦੀ ਵੀ ਕੜੀ ਟੱਕਰ ਹੈ ਉੱਥੇ ਪਟਿਆਲੇ ਧਰਮਵੀਰ ਗਾਂਧੀ ਨਾਲ, ਤੇ ਆਮ ਕਿਉਂਕਿ ਪਹਿਲੇ ਆਮ ਆਦਮੀ ਪਾਰਟੀ ਸਨ ਡਾਕਟਰ ਧਰਮਵੀਰ ਗਾਂਧੀ ਤੇ ਉਸ ਤੋਂ ਬਾਅਦ ਹੁਣ ਕਾਂਗਰਸ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ ਉੱਥੇ ਜਿਹੜੇ ਸਿਹਤ ਮੰਤਰੀ ਨੇ ਉਹ ਇਲੈਕਸ਼ਨ ਲੜ ਰਹੇ ਨੇ।
ਜੀ, ਜੀ। ਜੀ।
ਤਿੰਨਾਂ ਦੇ ਵਿੱਚ ਬੜੀ ਕਾਂਟੇ ਦੀ ਟੱਕਰ ਆ, ਤੇ ਹੁਣ ਦੇਖੋ ਕੌਣ ਮਾਰਦਾ ਬਾਜੀ।
ਜੀ।
ਤੇ ਇਸੇ ਤਰ੍ਹਾਂ ਹੀ ਉੱਥੇ ਬਠਿੰਡੇ ਦੇ ਵਿੱਚ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਲੜ ਰਹੇ ਹੈ ਇਲੈਕਸ਼ਨ, ਉਹਨਾਂ ਦੀ ਵੀ ਬਹੁਤ ਜਿਹੜੀ ਨਾ ਸਖਤ ਟੱਕਰ ਹੈ। ਪਰਮਪਾਲ ਕੌਰ ਅਕਾਲੀ ਦਲ ਦੇ ਸੀਨੀਅਰ ਲੀਡਰ ਹੈ, ਸਿਕੰਦਰ ਸਿੰਘ ਮਲੂਕਾ ਕੈਬਨਿਟ ਮਿਨਿਸਟਰ ਰਹੇ ਹੈ ਉਹਨਾਂ ਦੀ ਨੂੰਹ ਨੂੰ ਟਿਕਟ ਦਿੱਤੀ ਬੀਜੇਪੀ ਨੇ, ਮਤਲਬ ਬੀਜੇਪੀ ਨੇ ਬਹੁਤ ਵੱਡਾ ਦਾਅ ਖੇਡਿਆ ਤੇ ਉਹਨਾਂ ਲਈ ਵੀ ਕਿਉਂਕਿ ਸੁਖਬੀਰ ਬਾਦਲ ਆਪ ਤਾਂ ਇਲੈਕਸ਼ਨ ਲੜ ਨਹੀਂ ਰਹੇ ਇਸ ਵਾਰੀ ਹਰਸਿਮਰਤ ਕੌਰ ਬਾਦਲ ਦਾ ਜਿੱਤਣਾ ਇਸ ਵਾਰੀ ਇਹਨਾਂ ਲਈ ਬਹੁਤ ਇੰਪੋਰਟੈਂਟ ਹੈ ਤੇ ਹੁਣ ਰਾਜਾ ਵੜਿੰਗ ਦੀ ਗੱਲ ਕਰਾਂਗੇ।
ਜੀ, ਜੀ। ਜੀ, ਜੀ।
ਰਾਜਾ ਵੜਿੰਗ ਨੂੰ ਲੁਧਿਆਣੇ ਭੇਜਿਆ ਗਿਆ ਰਵਨੀਤ ਸਿੰਘ ਬਿੱਟੂ ਨੂੰ ਹਰਾਉਣ ਵਾਸਤੇ ਕਿਉਂਕਿ ਰਵਨੀਤ ਸਿੰਘ ਬਿੱਟੂ ਜਿਹੜੇ ਹੈ ਨਾ ਪਹਿਲੇ ਕਾਂਗਰਸ ਸੀਗੇ, ਕਾਂਗਰਸ ਨੂੰ ਛੱਡ ਕੇ ਉਹ ਆਉਂਦੇ ਆ ਬੀਜੇਪੀ ਦੇ ਵਿੱਚ, ਤੇ ਹੁਣ ਬੀਜੇਪੀ ਦੇ ਵਿੱਚ ਆਉਣ ਤੋਂ ਬਾਅਦ ਬਹੁਤ ਸਾਰੇ ਉਹ ਜਿਹੜੇ ਫਿਰ ਉਹ ਕਹਿੰਦੇ ਨੇ ਸਵਾਲ ਖੜੇ ਕਰਦੇ ਆ ਇਹਨਾਂ ਦੇ ਉੱਤੇ ਕਾਂਗਰਸ ਦੇ ਉੱਤੇ, ਤੇ ਹੁਣ ਇਹਨਾਂ ਨੂੰ ਭੇਜਿਆ ਗਿਆ ਇਹਨਾਂ ਨੂੰ ਹਰਾਉਣ ਵਾਸਤੇ ਹੁਣ ਕੀ ਰਾਜਾ ਵੜਿੰਗ ਸਾਹਿਬ ਉਹਨਾਂ ਨੂੰ ਹਰਾਉਣ ਪਾਉਣ ਹਰਾ ਪਾਣਗੇ ਜਾਂ ਨਹੀਂ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ, ਜੀ, ਜੀ।
ਪਰ ਜੇ ਉਹ ਹਰਾਉਂਦੇ ਨੇ ਰਵਨੀਤ ਸਿੰਘ ਬਿੱਟੂ ਨੂੰ ਤੇ ਫਿਰ ਉਹਨਾਂ ਦਾ ਸਿਆਸੀ ਕੱਦ ਬਹੁਤ ਵੱਧ ਜਾਏਗਾ, ਕਿਉਂਕਿ ਰਵਨੀਤ ਸਿੰਘ ਬਿੱਟੂ ਜਿਹੜੇ ਹੈ ਉਹ ਖਾਸੇ ਆਕਰਮਕ ਹੋਏ ਹੋਏ ਹੈ ਕਾਂਗਰਸ ਦੇ ਉੱਤੇ, ਤੇ ਵੈਸੇ ਤਿੰਨ ਵਾਰੀ ਐਮਪੀ ਰਹੇ ਨੇ ਕਾਂਗਰਸ ਤੋਂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਫਾਇਦਾ ਤਾਂ ਹੋਇਆ ਕਿਉਂਕਿ ਬੈਂਸ ਬ੍ਰਦਰ ਜਿਹੜੇ ਨਾ ਉਹ ਕਾਂਗਰਸ ਦੇ ਨਾਲ ਆ ਗਏ ਨੇ, ਉਹਨਾਂ ਨੇ ਆਪਣੀ ਜਿਹੜੀ ਲੋਕ ਇਨਸਾਫ ਪਾਰਟੀ ਹੈ ਉਹ ਪੂਰੀ ਦੀ ਪੂਰੀ ਕਾਂਗਰਸ 'ਚ ਮਰਜ ਕਰ ਦਿੱਤੀ ਹੈ ਤੇ ਇਸ ਕਰਕੇ ਹੁਣ ਸਿਆਸੀ ਬਾਅਦ ਦੇ ਵਿੱਚ ਪਤਾ ਲੱਗੂਗਾ ਕਿ ਇਹਨਾਂ ਬੰਦਿਆਂ ਦਾ ਸਿਆਸੀ ਭਵਿੱਖ ਖਤਮ ਹੁੰਦਾ ਕਿ ਨਹੀਂ, ਪਰ ਹਰ ਬੰਦੇ ਆਪਣੀ ਜਿਹੜੀ ਸੀਟ ਬਚਾਉਣੀ ਜਿਹੜੀ ਹੈ ਨਾ ਜੀ, ਉਹ ਨੱਕ ਦਾ ਸਵਾਲ ਬਣਿਆ।
ਜੀ ਜੀ, ਜੀ ਜੀ। ਜੀ।
ਇਸੇ ਤਰ੍ਹਾਂ ਹੀ ਸੰਗਰੂਰ ਵਾਲੀ ਸੀਟ ਜਿਹੜੀ ਹੈ, ਉਹ ਆਮ ਆਦਮੀ ਪਾਰਟੀ ਲਈ ਬਹੁਤ ਅਹਿਮੀਅਤ ਰੱਖਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ, ਉਸ ਤੋਂ ਪਹਿਲਾਂ ਉੱਥੋਂ ਹੀ ਸੰਸਦ ਸਨ।
ਹੂੰ ਜੀ।
ਉਹਨਾਂ ਨੂੰ ਲੜਾਇਆ ਆਮ ਆਦਮੀ ਪਾਰਟੀ ਨੇ, ਐਮਐਲਏ ਲੜਾਇਆ ਤੇ ਉਹਨਾਂ ਨੂੰ ਬਣਾਇਆ ਮੁੱਖ ਮੰਤਰੀ ਤੇ ਸੀਟ ਖਾਲੀ ਹੋ ਗਈ। ਸਿਮਰਨਜੀਤ ਸਿੰਘ ਮਾਨ ਉੱਥੋਂ ਲੜੇ, ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸਨ ਤੇ ਬਹੁਤ ਆਮ ਆਦਮੀ ਪਾਰਟੀ ਦੀ ਬੜੀ ਕਿਰਕਰੀ ਹੋਈ ਸੀ।
ਜੀ। ਜੀ। ਜੀ।
ਠੀਕ ਹੈ, ਤੇ ਹੁਣ ਵੇਖੋ ਮੀਤ ਹੇਅਰ ਉੱਥੇ ਕੈਬਨਿਟ ਮਿਨਿਸਟਰ ਖਲੋਤੇ ਨੇ ਤੇ ਕੀ ਬਣਦਾ ਹੈ।
ਜੀ।
ਤੇ ਫਿਰ ਗੱਲ ਤੇ ਉਹੀ ਹੈ, ਇੱਕ ਜੂਨ ਨੂੰ ਪੈਣੀਆਂ ਵੋਟਾਂ, ਪਰ ਇਹ ਨਾ ਹੋਵੇ ਲੋਕੀ ਵੋਟਾਂ ਪਾਉਣ ਨਾ ਜਾਣ। ਮਹਾਰਾਸ਼ਟਰ ਦੇ ਨਤੀਜੇ ਮੈਂ ਪੜ੍ਹ ਰਿਹਾ ਸੀਗਾ ਵੋਟਾਂ ਦੇ, ਉੱਥੇ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਵੀ ਪੰਜਾਹ ਪਰਸੈਂਟ ਜਿਹੜੇ ਲੋਕ ਹੈ ਉਹ ਵੋਟਾਂ ਪਾਉਣ ਹੀ ਨਹੀਂ ਗਏ।
ਜੀ।
ਜਿਹੜੇ ਵੋਟਾਂ ਪਾਉਣ ਨਹੀਂ ਜਾਂਦੇ ਫਿਰ ਲੋਕ, ਫਿਰ ਕਿਵੇਂ ਗੱਡੀ ਚੱਲੂਗੀ? ਲੋਕਾਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦਾ। ਤੁਸੀਂ ਭਾਵੇਂ ਨੋਟਾ ਨੱਪ ਦਿਓ ਇਹਨਾਂ ਨੂੰ, ਤੇ ਤੁਸੀਂ ਨੱਬੇ ਪਰਸੈਂਟ ਬੰਦੇ ਵੋਟ ਨਾ ਪਾਉਣ ਜਾਣ, ਜਿਹੜੇ ਦਸ ਪਰਸੈਂਟ ਪਾਉਣ ਜਾਣਗੇ ਉਹਨਾਂ ਨੇ ਜਿਹਨੂੰ ਪਾਤੀਆਂ, ਜਿਹਨੂੰ ਚੁਣ ਲਿਆ, ਉਹ ਤੇ ਬਣ ਹੀ ਜਾਣਾ, ਕਿਉਂਕਿ ਸਾਡਾ ਸੰਵਿਧਾਨ ਇੱਦਾਂ ਦਾ।
ਜੀ। ਜੀ। ਜੀ।
ਇਸ ਕਰਕੇ ਆਪਣੀ ਵੋਟ ਦਾ ਇਸਤੇਮਾਲ ਕਰੋ, ਨਹੀਂ ਤੇ ਘਰ ਬਹਿ ਕੇ ਫੇਰ ਨਾ ਆਖਿਓ ਸਿਸਟਮ ਬਹੁਤ ਖਰਾਬ ਹੋ ਗਿਆ ਹੈ, ਭ੍ਰਸ਼ਟਾਚਾਰ ਬਹੁਤ ਹੋ ਚੁੱਕਾ ਹੈ।
ਜੀ ਬਿਲਕੁਲ। ਜੀ ਬਿਲਕੁਲ।
ਵੀ ਬਾਹਰ ਨਿਕਲੋ, ਠੀਕ ਹੈ ਗਰਮੀ ਬਹੁਤ ਆ, ਪਰ ਗਰਮੀ ਸਭ ਨੂੰ ਲੱਗਦੀ ਹੈ।
ਜੀ।
ਮੁਲਕ ਵਾਸਤੇ ਇੱਕ ਦਿਨ ਜੇ ਤੁਸੀਂ ਘੰਟਾ ਡੇਢ ਘੰਟਾ ਗਰਮੀ 'ਚ ਤੁਸੀਂ ਆਂਦੇ ਵੀ ਹੋ, ਬਹਿੰਦੇ ਵੀ ਹੋ, ਖਲੋਂਦੇ ਵੀ ਹੋ, ਤੇ ਹਾਲਾਂਕਿ ਉੱਥੇ ਇਲੈਕਸ਼ਨ ਕਮਿਸ਼ਨ ਨੇ ਬਹੁਤ ਸਾਰੇ ਇੰਤਜ਼ਾਮਾਤ ਕੀਤੇ, ਕਹਿੰਦੇ ਪਾਣੀ ਪੂਣੀ ਵੀ ਇੱਥੇ ਮਿਲੇਗਾ ਲੋਕਾਂ ਨੂੰ, ਜਿਹੜਾ ਕੋਈ ਮੁਸ਼ਕਲ ਨਾ ਆਏ, ਇਹਦੇ ਵਾਸਤੇ ਵੀ ਇੰਤਜ਼ਾਮਾਤ ਕੀਤੇ ਗਏ ਨੇ।
ਜੀ।
ਤੇ ਅੱਜ ਸੁਨੀਲ ਜਾਖੜ ਨੇ ਵੈਸੇ ਤੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਵੀ ਸਮਾਂ ਵਧਾਇਆ ਜਾਏ। ਇਹਨਾਂ ਨੇ ਵੈਸੇ ਸਮਾਂ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ, ਉਹ ਕਹਿੰਦੇ ਇੱਕ ਇੱਕ ਘੰਟਾ ਸਮਾਂ ਵਧਾਤਾ ਜਾਏ, ਸਵੇਰੇ ਛੇ ਵਜੇ ਕਰਤਾ ਜਾਏ ਤੇ ਸ਼ਾਮ ਨੂੰ ਇਹਨੂੰ ਥੋੜਾ ਸੱਤ ਵਜੇ ਤੱਕ ਕਰਤਾ ਜਾਏ, ਕਿਉਂਕਿ ਗਰਮੀ ਬਹੁਤ ਹੈ।
ਜੀ। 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 ਜੀ।
ਟੈਂਪਰੇਚਰ ਤੁਸੀਂ ਦੇਖੋ ਨਾ ਪੰਤਾਲੀ ਡਿਗਰੀ ਪਹੁੰਚ ਗਿਆ, ਬੁਰੀ ਹਾਲਤ ਹੈ।
ਜੀ।
ਤੇ ਲੋਕਾਂ ਨੂੰ ਵੀ ਅਪੀਲ ਹੈ ਹੁਣ ਰੁੱਖ ਨਾ ਕੱਟੋ, ਬਸ ਕਰੋ।
ਜੀ ਬਿਲਕੁਲ।
ਪਹਿਲਾਂ ਬੁਰਾ ਹਾਲ ਜੇ ਕਿਸ ਤਰ੍ਹਾਂ ਆਉਣ ਵਾਲੀਆਂ, ਪਾਣੀ ਪਹਿਲੇ ਨਹੀਂ ਸਾਡੇ ਕੋਲ ਪੀਣ ਨੂੰ ਹੋਗਾ, ਹਵਾ ਪਹਿਲੇ ਤੇ ਗਰਮੀ ਤੇ ਫਿਰ ਆਈ ਕਹਿੰਦੇ ਗਰਮੀ। ਇੱਕ ਨਾ ਬੜਾ ਸੋਹਣਾ ਸੋਸ਼ਲ ਮੀਡੀਆ ਤੇ ਇੱਕ ਨਾ ਫੋਟੋ ਪੋਸਟ ਕੀਤੀ ਸੀ ਕਿਸੇ ਨੇ, ਦਰਖਤ ਕੱਟਿਆ ਹੋਇਆ ਪਰ ਸੜਕ ਦੇ ਉੱਤੇ ਨਾ ਉਹਨੇ ਦਰਖਤ ਦੀ ਫੋਟੋ ਬਣਾਈ ਹੈ ਨਾਲ ਛਾਂ ਜਿਵੇਂ ਹੁੰਦੀ ਨਾ, ਛਾਂ ਤੇ ਆਣੀ ਨਹੀਂ, ਕਹਿੰਦੇ ਹੁਣ ਗਾਂਹ ਇਦਾਂ ਨਾ ਹੋਵੇ ਤੇ ਦਰਖਤ ਤੁਸੀਂ ਕੱਟ ਦਿਓਗੇ ਤੇ ਫਿਰ ਪੱਥਰਾਂ ਦਾ ਸ਼ਹਿਰ ਬਣ ਜਾਣਾ।
ਜੀ। ਜੀ।
ਹਾਂਜੀ,
ਭੰਡਾਰੀ ਜੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜਲੰਧਰ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਉਹਨਾਂ ਨੂੰ ਹਟਾ ਦਿੱਤਾ, ਕੀ ਹੈ ਸਾਰਾ ਮਾਮਲਾ?
ਇਹ ਦੇਖੋ ਜਲੰਧਰ ਤੇ ਲੁਧਿਆਣਾ ਦੋਨਾਂ ਦੇ ਆਈ ਆਏ ਹੈਗੇ ਨੇ ਆਈਪੀਐਸ ਅਫਸਰ, ਇਹਨਾਂ ਨੂੰ ਹਟਾਇਆ।
ਜੀ। ਜੀ।
ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਸਵਪਨ ਸ਼ਰਮਾ ਤੇ ਲੁਧਿਆਣਾ ਦੇ ਹੈਗੇ ਨੇ ਕੁਲਦੀਪ ਸਿੰਘ ਚਾਲ, ਇਹਨਾਂ ਨੂੰ ਹਟਾਤਾ।
ਜੀ।
ਇਹ ਦੋਵੇਂ ਜਿਹੜੇ ਦੋ ਹਜ਼ਾਰ ਨੌ ਦੇ ਆਈਪੀਐਸ ਅਧਿਕਾਰੀ ਨੇ ਬੈਚ ਦੇ।
ਜੀ।
ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸ਼ਿਕਾਇਤਾਂ ਮਿਲੀਆਂ ਸਨ ਕਿ ਇਹ ਸਰਕਾਰ ਦਾ ਕਿਤੇ ਪੱਖ ਪੂਰ ਰਹੇ ਨੇ, ਇਸ ਕਰਕੇ ਇਹਨਾਂ ਨੂੰ ਜਿਹੜਾ ਉਹ ਹਟਾਤਾ। ਹੁਣ ਨਵੇਂ ਲਾਗੇ ਜਾਣ, ਕਿਉਂਕਿ ਇਹਨਾਂ ਨੇ ਮੰਗ ਲਈਆਂ ਲਿਸਟਾਂ ਮੰਗ ਲਈਆਂ। ਇਸ ਤੋਂ ਪਹਿਲਾਂ ਪਠਾਨਕੋਟ, ਫਾਜ਼ਿਲਕਾ, ਜਲੰਧਰ ਰੂਰਲ, ਮਲੇਰਕੋਟਲਾ, ਬਠਿੰਡਾ ਦੇ ਐਸਐਸਪੀ ਵੀ ਜਿਹੜੇ ਹਟਾਏ ਗਏ ਸੀਗੇ ਤੇ ਉਸ ਤੋਂ ਬਾਅਦ ਦੋ ਜਿਹੜੇ ਡੀਸੀ ਹੈ ਉਹਨਾਂ ਨੂੰ ਵੀ ਹਟਾਇਆ ਗਿਆ ਸੀ।
ਜੀ।
ਹੁਣ ਦੇਖੋ, ਕੁਝ ਦਿਨਾਂ ਦੀ ਗੱਲ ਹੈ, ਸਰਕਾਰ ਨੇ ਬਾਅਦ ਚ ਫਿਰ ਲਾ ਹੀ ਦੇਣਾ। ਦੇਖੋ, ਚਾਰ ਤਰੀਕ ਤੋਂ ਬਾਅਦ ਤੇ ਫਿਰ ਕੋਡ ਆਫ ਕੰਡਕਟ ਹਟ ਜਾਣਾ, ਇਲੈਕਸ਼ਨ ਕਮਿਸ਼ਨ ਦਾ ਉਹ ਰਹਿਣਾ ਨਹੀਂ ਹੈ
ਜੀ ਬਿਲਕੁਲ। ਜੀ। ਜੀ।
ਦਬਦਬਾ ਜਿਹਨੂੰ ਕਹਿੰਦੇ ਆ, ਫਿਰ ਸਰਕਾਰ ਜਿਹਨੂੰ ਮਰਜ਼ੀ ਲਾਏਗੀ ਜੀ।
ਜੀ। ਭੰਡਾਰੀ ਜੀ, ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨੀ ਧਰਨੇ ਸੀ, ਉਸ ਨੂੰ ਅੱਜ ਸੌ ਦਿਨ ਪੂਰੇ ਹੋ ਗਏ ਆ ਤੇ ਇਸ ਦੇ ਨਾਲ ਹੀ ਜਿਹੜੇ ਪੀਐਮ ਮੋਦੀ ਨੇ ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਨੂੰ ਘੇਰਨ ਦੀ ਆਪਾਂ ਤਿਆਰੀ ਵੀ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਧਰਨਾ ਲਾਵਾਂਗੇ।
ਜੀ। ਤੁਸੀਂ ਦੇਖੋ, ਕਿਸਾਨ ਅੰਦੋਲਨ ਕਰ ਰਹੇ ਨੇ ਪਿਛਲੇ ਸੌ ਦਿਨਾਂ ਤੋਂ। ਤੁਸੀਂ ਦੇਖੋ, ਇਹ ਸ਼ੰਭੂ ਰੇਲਵੇ ਟਰੈਕ ਤੇ ਵੀ ਬਹਿ ਗਏ ਸਨ, ਕੱਲ੍ਹ ਇਹਨਾਂ ਨੇ ਧਰਨਾ ਚੁੱਕਤਾ ਉੱਥੋਂ ਤੇਤੀ ਦਿਨਾਂ ਬਾਅਦ।
ਜੀ। ਜੀ।
ਪਰ ਜਦੋਂ ਤੱਕ ਧਰਨਾ ਚੁੱਕਿਆ, ਇੱਕ ਸੌ ਤਰੇਹਠ ਕਰੋੜ ਦਾ ਵਪਾਰੀਆਂ ਨੂੰ ਨੁਕਸਾਨ ਹੋ ਗਿਆ ਸੀ ਜੀ।
ਜੀ।
ਸੌ ਕਰੋੜ ਦਾ ਨੁਕਸਾਨ ਜਿਹੜਾ ਉਹ ਇੱਕ ਸੌ ਤਰੇਹਠ ਕਰੋੜ ਦਾ ਰੇਲਵੇ ਨੂੰ ਤੇ ਸੌ ਕਰੋੜ ਦਾ ਵਪਾਰੀਆਂ ਨੂੰ ਨੁਕਸਾਨ ਹੋ ਗਿਆ ਸੀਗਾ।
ਜੀ।
ਤੇ ਵਪਾਰੀ ਤੇ ਕਿਸਾਨ ਆਹਮੋ ਸਾਹਮਣੇ ਹੋ ਗਏ ਸੀ ਤੇ ਵਪਾਰੀਆਂ ਨੇ ਕਹਿ ਦਿੱਤਾ ਸੀ ਵੀ ਦਸ ਦਿਨ ਦਾ ਅਲਟੀਮੇਟਮ ਦੇ ਦਿੱਤਾ ਸੀ ਵੀ ਜੇ ਨਾ ਹਟੇ, ਨਾ ਉੱਠੇ ਤੇ ਅਸੀਂ ਆਪਣੀ ਅਸੀਂ ਵੀ ਪ੍ਰਦਰਸ਼ਨ ਕਰਾਂਗੇ, ਕਿਉਂਕਿ ਸਾਡਾ ਕੰਮ ਜਿਹੜਾ ਉਹ ਬਹੁਤ ਨੁਕਸਾਨ ਹੋ ਰਿਹਾ।
ਜੀ।
ਵੇਖੋ, ਬਾਹਰੋਂ ਕੋਈ ਗਾਹਕ ਨਹੀਂ ਆਉਂਦਾ, ਬਾਹਰੋਂ ਸਮਾਨ ਨਹੀਂ ਆਉਂਦਾ, ਰੇਲਵੇ ਟਰੈਕ ਤੇ ਬਹਿ ਗਏ ਨੇ ਤੇ ਮੁਸ਼ਕਲ ਕਿੰਨੀ ਦੂਸਰੇ ਪਾਸੇ ਪੈਸੰਜਰਸ ਨੂੰ ਵੀ, ਯਾਤਰੀਆਂ ਨੂੰ ਵੀ ਬੜੀ ਮੁਸ਼ਕਲ ਆਉਂਦੀ ਸੀਗੀ।
ਜੀ।
ਹੁਣ ਕਿਸਾਨ ਉੱਥੋਂ ਤਾਂ ਉੱਠ ਗਏ, ਹੁਣ ਸੌ ਦਿਨ ਪੂਰੇ ਹੋ ਗਏ। ਇਹਨਾਂ ਨੇ ਅੱਜ ਪੰਜਾਬ ਹਰਿਆਣਾ ਬਾਰਡਰ ਤੇ ਕਨਵੈਨਸ਼ਨ ਜਿਹੜੀ ਕੀਤੀ ਹੈ, ਬਹੁਤ ਕਿਸਾਨ ਉੱਥੇ ਪਹੁੰਚੇ ਸਨ ਤੇ ਅੱਜ ਸੈਂਟਰ ਗਵਰਨਮੈਂਟ ਨੂੰ ਇੱਕ ਵਾਰ ਫਿਰ ਕਿੱਦਾਂ ਘੇਰਨਾ ਹੈ ਉਹਦੇ ਤੇ ਗੱਲਬਾਤ ਕੀਤੀ। ਤੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਵੱਡਾ ਜੱਥਾ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਪ੍ਰਧਾਨ ਮੰਤਰੀ ਤੱਕ ਪਹੁੰਚਣ ਦੀ ਤੇ ਉਹਨਾਂ ਨੂੰ ਸਵਾਲ ਵੀ ਕਰਾਂਗੇ। ਕੇਂਦਰ ਦੀ ਨੀਤੀਆਂ ਦਾ ਵਿਰੋਧ ਕਰਨ ਨੇ ਕਹਿੰਦੇ ਵੀ ਇਸ ਵਾਰੀ ਜਿਹੜੀ ਆਪਣਾ ਗੁੱਸਾ ਨਾ ਕਿਸਾਨ ਭਰਾ ਉਹ ਵੋਟ ਦੇ ਦੇ ਕੇ ਕੱਢਣਗੇ। ਬੀਜੇਪੀ ਨੂੰ ਕਹਿੰਦੇ ਵੋਟ ਨਹੀਂ ਦੇਣਾ ਹੈ।
ਜੀ। ਜੀ।
ਹਮੇਸ਼ਾ ਹੀ ਕਹਿੰਦੇ ਵੀ ਇਹ ਪੂੰਜੀਪਤੀਆਂ ਦੀ ਸਰਕਾਰ ਹੈ, ਆਪਣੇ ਕੁਝ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਉਹ ਸਰਕਾਰ ਕੰਮ ਕਰ ਰਹੀ ਹੈ। ਤਿੰਨ ਕ੍ਰਿਸ਼ੀ ਕਾਨੂੰਨ ਜਿਹੜੇ ਹੈ ਉਹਦਾ ਵੀ ਹਿੱਸਾ ਸੀਗਾ। ਹੁਣ ਕੱਲ ਪਟਿਆਲਾ ਦੋ ਦਿਨ ਰਹਿਣਾ ਪ੍ਰਧਾਨ ਮੰਤਰੀ ਨੇ।
ਜੀ।
ਤੁਹਾਨੂੰ ਯਾਦ ਹੋਣਾ ਫਿਰੋਜ਼ਪੁਰ ਵੀ ਜਦੋਂ ਕਾਫਲਾ ਉਹਨਾਂ ਦਾ ਇੱਕ ਵਾਰੀ ਰੁਕਿਆ ਸੀਗਾ ਤਾਂ ਬੜਾ ਬਵਾਲ ਮਚਿਆ ਸੀਗਾ, ਕਮਿਸ਼ਨ ਬੈਠਾ ਤੇ ਬਹੁਤ ਜਾਣ ਲੱਗਿਆ ਉਹ ਕਹਿ ਗਏ ਸੀ ਆਪਣੇ ਪ੍ਰਧਾਨ ਮੰਤਰੀ ਨੂੰ ਕਹਿ ਦੇਣਾ ਵੀ ਮੁੱਖ ਮੰਤਰੀ ਨੂੰ ਕਹਿ ਦੇਣਾ ਵੀ ਪ੍ਰਧਾਨ ਮੰਤਰੀ ਬਚ ਕੇ ਵਾਪਸ ਜਾ ਰਿਹਾ।
ਜੀ। ਜੀ। ਮੁੱਖ ਮੰਤਰੀ ਨੂੰ। ਜੀ।
ਪਰ ਚਲੋ ਹੁਣ ਜੇ ਗੱਲਬਾਤ ਦੇ ਨਾਲ ਮਸਲਾ ਸੁਲਝਾਉਣਾ ਹੈ ਤੇ ਸੈਂਟਰ ਗਵਰਨਮੈਂਟ ਨੂੰ ਵੀ ਗੱਲ ਕਰਨੀ ਚਾਹੀਦੀ ਹੈ। ਵੈਸੇ ਤੇ ਬਹੁਤ ਸਾਰੇ ਬੀਜੇਪੀ ਦੇ ਲੀਡਰ ਇਹ ਕਹਿੰਦੇ ਵੀ ਅਸੀਂ ਤੇ ਕਿਸਾਨਾਂ ਨੂੰ ਮਿਲਣ ਵਾਸਤੇ, ਗੱਲਬਾਤ ਕਰਨ ਵਾਸਤੇ ਆਪਣੇ ਤਿੰਨ ਚਾਰ ਜਿਹੜੇ ਵੱਡੇ ਮੰਤਰੀ ਹੈ ਚੰਡੀਗੜ੍ਹ ਭੇਜੇ ਸਨ, ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ 'ਚ ਉੱਥੇ ਗੱਲ ਹੋਈ, ਪਰ ਇਹ ਕਹਿੰਦੇ ਕਿਸੇ ਪਾਸੇ ਆਉਂਦਾ ਹੀ ਨਹੀਂ ਕਿਸਾਨ। ਗੱਲ ਤੇ ਤੁਸੀਂ ਦੇਖੋ ਰਿਦਮ, ਮਾਮਲਾ ਤੇ ਟੇਬਲ ਤੇ ਬਹਿ ਕੇ ਹੱਲ ਹੋਣਾ।
ਜੀ। ਜੀ।
ਕੋਈ ਵੀ ਜਿਹੜੀ ਗੱਲ ਹੈ ਉਹ ਬੈਠ ਕੇ ਹੋਣੀ ਹੈ ਤਾਂ ਹੀ ਜਿਹੜਾ ਕਿ ਉਹਦਾ ਹੱਲ ਨਿਕਲਣਾ, ਨਹੀਂ ਤੇ ਇਸ ਤਰ੍ਹਾਂ ਤੁਸੀਂ ਧਰਨੇ ਲਾਈ ਜਾਓਗੇ, ਤੁਸੀਂ ਵਿਰੋਧ ਕਰੀ ਜਾਓਗੇ, ਪ੍ਰਧਾਨ ਮੰਤਰੀ ਦਾ ਵਿਰੋਧ ਕਰੋਗੇ, ਫਿਰ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਸਖਤੀ ਹੁੰਦੀ ਹੈ, ਤੇ ਫਿਰ ਵੀ ਤੁਸੀਂ ਕਹਿਣਾ।
ਜੀ।
ਹੁਣ ਕਿਸਾਨਾਂ ਦਾ ਕਹਿਣਾ ਵੀ ਕਿਸਾਨ ਅੰਦੋਲਨ ਜਿਹੜਾ ਪਹਿਲਾ ਹੋਇਆ ਸੀ, ਸੱਤ ਸੌ ਕਿਸਾਨ ਮਰ ਗਏ ਸੀ, ਤੇ ਕਹਿੰਦੇ ਬਹੁਤ ਸਾਰੇ ਵਾਅਦੇ ਜਦੋਂ ਉਹਨਾਂ ਨੇ ਕ੍ਰਿਸ਼ੀ ਕਾਨੂੰਨ ਵਾਪਸ ਲਏ ਸੀ ਨਾ, ਹੋਰ ਵੀ ਕੀਤੇ ਸਨ ਸਾਡੇ ਨਾਲ, ਉਹ ਕਹਿੰਦੇ ਪੂਰੇ ਨਹੀਂ ਸਾਡੇ ਨਾਲ ਕੀਤੇ ਇਸ ਕਰਕੇ ਕਹਿੰਦੇ ਅਸੀਂ ਸੈਂਟਰ ਗਵਰਨਮੈਂਟ ਦਾ ਵਿਰੋਧ ਕਰ ਰਹੇ ਹਾਂ।
ਜੀ। ਜੀ।
ਤੇ ਅਠਾਈ ਮਈ ਨੂੰ ਕਹਿੰਦੇ ਵੀ ਬੀਜੇਪੀ ਦੇ ਜਿਹੜੇ ਵੀ ਲੀਡਰ ਨੇ ਉਹਨਾਂ ਦੇ ਘਰਾਂ ਦੇ ਬਾਹਰ ਪੱਕੇ ਮੋਰਚੇ ਲਾ ਦੇਣੇ ਆ ਤੇ ਦੋ ਜੂਨ ਨੂੰ ਕਹਿੰਦੇ ਫਿਰ ਟਰੈਕਟਰ ਟਰਾਲੀਆਂ ਲੈ ਕੇ ਮੋਰਚੇ ਕਹਿੰਦੇ ਪਹੁੰਚਾਂਗੇ, ਇਲੈਕਸ਼ਨ ਹੋ ਜਾਣੇ ਆ।
ਜੀ। ਜੀ।
ਬੀਜੇਪੀ ਲੀਡਰਾਂ ਦਾ ਕਹਿੰਦੇ ਵੀ ਅਸੀਂ ਘਿਰਾਵ ਜ਼ਰੂਰ ਕਰਾਂਗੇ। ਤੁਸੀਂ ਦੇਖੋ ਹੰਸਰਾਜ ਹੰਸ ਤੇ ਰਵਨੀਤ ਬਿੱਟੂ ਜਿਹੜੇ ਉਹਨਾਂ ਨੇ ਕਿਸ ਤਰ੍ਹਾਂ ਬਿਆਨ ਦਿੱਤਾ ਸੀਗਾ, ਅਸੀਂ ਤੇ ਕੱਲ੍ਹ ਖਬਰ ਵੀ ਕੀਤੀ ਸੀਗੀ ਉਹ ਕਹਿੰਦੇ ਹੰਸਰਾਜ ਕਹਿੰਦੇ ਵੀ ਦੋ ਜੂਨ ਤੋਂ ਬਾਅਦ ਵੇਖ ਲਾਂਗੇ ਇਹਨਾਂ ਨੂੰ, ਇਹਨਾਂ ਨੇ ਛਿੱਤਰਾਂ ਤੋਂ ਬਿਨਾਂ ਕਹਿੰਦੇ ਮੰਨਣਾ ਨਹੀਂ।
ਜੀ।
ਤੇ ਰਵਨੀਤ ਕਹਿੰਦੇ ਸੀ ਵੀ ਇਹ ਕਹਿੰਦੇ ਚੂਰਾ ਪੋਸਤ ਖਾ ਕੇ ਆ ਜਾਂਦੇ, ਕਿਸਾਨ ਤੇ ਅੰਦਰ ਕਿਸਾਨੀ ਕਰਦਾ ਆਪਣੀ, ਇੱਦਾਂ ਥੋੜ੍ਹੀ ਕਰਦਾ। ਪਰ ਚਲੋ ਸਾਡੀ ਵੀ ਦੋਨਾਂ ਧਿਰਾਂ ਨੂੰ ਬੇਨਤੀ ਹੈ ਵੀ ਇਸ ਮਾਮਲੇ ਦਾ ਹੱਲ ਨਿਕਲਣਾ ਚਾਹੀਦਾ। ਜੇ ਕਿਸਾਨਾਂ ਦੇ ਜਿਹੜੀਆਂ ਕੁਝ ਵਾਜਬ ਮੰਗਾਂ ਨੇ ਸੈਂਟਰ ਗਵਰਨਮੈਂਟ ਨੂੰ ਮੰਗਣੀਆਂ ਮੰਨਣੀਆਂ ਚਾਹੀਦੀਆਂ। ਐਮਐਸਪੀ ਉਹ ਮੰਗ ਰਹੇ ਨੇ, ਉਹ ਕਿਉਂ ਨਾ ਐਮਐਸਪੀ ਮਿਲੇ? ਜਿਹੜਾ ਖਰੀਦਦਾ ਫਸਲ, ਜਿਹੜਾ ਵਿਚੌਲੀਆ, ਜਿਹੜਾ ਸਟਾਕ ਕਰ ਲੈਂਦਾ, ਵੱਡੇ ਲੋਕ ਨੇ, ਕਿਉਂਕਿ ਉਹਨਾਂ ਕੋਲ ਤੇ ਸਮਰੱਥਾ ਹੁੰਦੀ ਹੈ ਕਿ ਫਸਲ ਰੱਖੀ, ਖਰੀਦੀ, ਦੋ ਚਾਰ ਪੰਜ ਮਹੀਨੇ ਰੱਖੀ, ਭਾਅ ਵਧਿਆ ਤੇ ਵੇਚਤਾ। ਤੇ ਕਿਸਾਨ ਤੇ ਕਹਿੰਦਾ ਮੈਨੂੰ ਵੀ ਮੁੱਲ ਮਿਲਣਾ ਚਾਹੀਦਾ ਨਾ, ਉਹ ਤੇ ਵੀਹ ਰੁਪਏ ਦਾ ਸੇਬ ਲੈ ਕੇ ਦੋ ਸੌ ਦਾ ਵੇਚ ਦਿੰਦਾ। ਜਿਹੜਾ ਕਿਸਾਨ ਉਗਾਉਂਦਾ ਵਿਚਾਰਾ ਉਹਨੂੰ ਕੀ ਮਿਲਦਾ? ਕਈ ਵਾਰੀ ਤੁਸੀਂ ਦੇਖਿਆ ਹੋਣਾ ਆਲੂ ਸੁੱਟ ਦਿੰਦੇ, ਸ਼ਿਮਲਾ ਮਿਰਚਾਂ ਸੁੱਟ ਦਿੰਦੇ ਆ, ਬਹੁਤ ਸਾਰੀ ਸੜਕਾਂ ਤੋਂ ਸੁੱਟਣੇ ਪੈਂਦੇ ਫਲ। ਇਸ ਕਰਕੇ ਕਿਸਾਨਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਜਾਇਜ਼ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਜਿਹੜੀਆਂ ਕਿ ਵਾਜਬ ਨੇ।
ਜੀ।
ਸਮਾਂ ਹੋ ਗਿਆ
ਜੀ। ਜੇਕਰ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।
ਸਤਿ ਸ਼੍ਰੀ ਅਕਾਲ, ਨਮਸਕਾਰ।